ਆ ਪਾਣੀ ਦੀ ਬਾਲਟੀ ਭਰ ਲਈ ਪਾਣੀ ਦੇ ਨਾਲ। ਆਹ ਵਾਲਪੇਪਰ ਆ ਦੇਖੋ, ਪ੍ਰੋਪਰ ਚੈੱਕ ਕਰ ਲਓ ਫਰੰਟ ਬੈਕ ਇਹਦਾ। ਇਹਨੂੰ ਹੁਣ ਆਪਾਂ ਪਾਣੀ ਦੀ ਬਾਲਟੀ ਡੋਬਤਾ, ਇਹਨੂੰ ਚੰਗੀ ਤਰ੍ਹਾਂ ਇਹਦੀ ਐਸੀ ਤੈਸੀ ਦੇਤੀ, ਇਹਦਾ ਕੱਢਤਾ ਕਚੁੰਬ। ਇੰਨਾ ਪਾਣੀ 'ਚ ਡੋਬ ਕੇ ਹੁਣ ਆਪਾਂ ਦੇਖ ਰਹੇ ਨੇ ਕੁਛ ਹੁੰਦਾ। ਇਹ ਆ ਲਓ, ਵਾਲਪੇਪਰ ਨੂੰ ਕੁਛ ਨਹੀਂ ਹੋਇਆ, ਪਾਣੀ ਬਾਹਰ ਡੁੱਲ ਗਿਆ, ਪਾਣੀ ਦੀ ਐਸੀ ਤੈਸੀ ਹੋ ਗਈ। ਇਹਨਾਂ ਨੇ ਵਾਲਪੇਪਰ ਦੀ ਇੱਥੇ ਤੱਕ ਗਾਰੰਟੀ ਆ। ਦੇਖੋ ਜੀ, ਆਪਾਂ ਚੈਲੰਜ ਕਰਦੇ ਹਾਂ, ਬਾਜ਼ਾਰ 'ਚ ਆ ਕੇ ਪਤਾ ਕਰੋ, ਕੋਈ ਇਹਦਾ ਅੱਠ ਸੌ ਮੰਗੂ, ਕੋਈ ਇਹਦਾ ਹਜ਼ਾਰ ਮੰਗੂ, ਕੋਈ ਬਾਰਾਂ ਸੌ ਮੰਗੂ। ਮਾਇਆ ਇੰਟੀਰੀਅਰ ਤੇ ਆ ਜਾਓ, ਦੋ ਸੌ ਰੁਪਏ ਦਾ ਵਾਲਪੇਪਰ ਦਾ ਰੋਲ ਦੇ ਰਹੇ ਹਾਂ, ਸਿਰਫ ਦੋ ਸੌ ਰੁਪਏ ਦਾ। ਇੱਥੋਂ ਤੁਹਾਨੂੰ ਪਤਾ ਲੱਗਣਾ ਵੀ ਫਰਕ ਕਿੰਨਾ। ਤੁਸੀਂ ਆਪਣਾ ਬੈੱਡਰੂਮ ਸਿਰਫ ਸੋਲਾਂ ਸੌ ਰੁਪਏ 'ਚ ਤਿਆਰ ਕਰਾ ਸਕਦੇ ਆ। ਦੋ ਸੌ ਰੁਪਏ ਦਾ ਵਾਲਪੇਪਰ ਲੈ ਕੇ ਸੋਲਾਂ ਸੌ ਰੁਪਏ ਤੁਹਾਡਾ ਕਮਰਾ ਤਿਆਰ।
ਪਹਿਲੀ ਤਾਂ ਗੱਲ, ਸਾਰਾ ਮਾਲ ਆਪਣਾ ਮੇਡ ਇਨ ਜਰਮਨੀ ਹੈ, ਟੋਟਲ ਮੇਡ ਇਨ ਜਰਮਨੀ ਹੈ।
ਬਿਲਕੁਲ, ਹਾਂ ਹਾਂਜੀ।
ਇਰੀਸਮੈਨ ਦਾ ਮਾਲ ਹੈ ਸਾਰਾ ਆਪਣਾ। ਪੰਜ ਪੰਜ ਸੌ ਰੁਪਏ ਦਾ ਰੋਲ ਹੈ, ਜਿਹੜਾ ਮਰਜ਼ੀ ਲੈ ਲਓ।
ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ ਉਹਦੇ ਘਰ ਦਾ ਇੱਕ ਕਮਰੇ ਦਾ ਵਾਲਪੇਪਰ ਬਿਲਕੁਲ ਫ੍ਰੀ ਦਵਾਂਗੇ, ਜਿਹੜਾ ਮਰਜੀ। ਲੋਕਾਂ ਦੇ ਕੋਲ ਇਦਾਂ ਦੀ ਆਪਸ਼ਨ ਨਹੀਂ ਦੇਣੀ ਵੀ ਆਹ ਦੇਣਾ ਕਾਹ ਦੇਣਾ, ਜਿਹੜਾ ਮਰਜੀ ਹੱਥ ਲਾ ਦਿਓ, ਚੱਕ ਕੇ ਲੈ ਜਾਓ, ਤੁਹਾਨੂੰ ਅਸੀਂ ਦੇ ਦਿਆਂਗੇ। ਇਹ ਬਹੁਤ ਬੈਸਟ ਆ। ਬੈਸਟ ਪਤਾ ਕਿਉਂ ਆ? ਕਿਉਂਕਿ ਮਾਇਆ ਇੰਟੀਰੀਅਰ ਤੋਂ ਇਹ ਪੰਦਰਾਂ ਸੋਲਾਂ ਵਾਲਪੇਪਰ ਤੁਹਾਨੂੰ ਸਿਰਫ ਪੰਜ ਸੌ ਰੁਪਏ 'ਚ ਮਿਲਦਾ।
ਭਾਜੀ ਇਹ ਵੀ ਇਦਾਂ ਹੀ ਹੈ, ਜਿਹੜਾ ਮਰਜ਼ੀ ਮਾਲ ਲੈ ਲਓ, ਜਿਵੇਂ ਐਕਸਲ ਦਾ ਮਾਲ ਹੈ, ਕਲਾਸਿਕ ਦਾ ਮਾਲ ਹੈ, ਸਾਰਾ ਪੰਜ ਪੰਜ ਸੌ ਰੁਪਏ 'ਚ ਹੈ।
ਇਟਾਲੀਅਨ ਵਾਲਪੇਪਰ ਆ, ਬੜਾ ਸੋਹਣਾ, ਇਹ ਫੈਬਰਿਕ ਟੱਚ ਦੇ ਵਿੱਚ ਹੈਗਾ। ਹੋਰ ਵੀ ਆ ਦੇਖੋ ਬਹੁਤ ਸਾਰੇ ਹੈਗੇ ਆ। ਇਹਨਾਂ ਦੇ ਕੀ ਪ੍ਰਾਈਸ ਹੈਗੇ ਆ?
ਇਹ ਭਾਜੀ ਵੈਸੇ ਤਿੰਨ ਤਿੰਨ ਹਜ਼ਾਰ ਦੇ ਰੋਲ ਆ, ਪਰ ਆਪਾਂ ਅੱਠ ਸੌ ਰੁਪਏ ਦਾ ਦਾਂਗੇ ਰੋਲ ਇਹ।
ਅੱਠ ਸੌ ਰੁਪਏ ਦੇ ਦੋਗੇ ਤੁਸੀਂ।
ਅੱਠ ਸੌ ਰੁਪਏ 'ਚ ਹੰਡਰਡ ਪਰਸੈਂਟ ਨਾਲੇ ਗਰੰਟੀ ਹੈ ਰੇਟ ਦੀ।
ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਵਾਲਪੇਪਰ ਲੈਣਾ, ਮਾਇਆ ਇੰਟੀਰੀਅਰ ਨੇ ਤੁਹਾਨੂੰ ਪੰਦਰਾਂ ਅਠਾਰਾਂ ਹਜ਼ਾਰ ਰੁਪਏ ਦੇ ਦੇਣਾ। ਇੰਨਾ ਵੱਡਾ ਡਿਫਰੈਂਸ ਇੱਥੋਂ ਨਿਕਲ ਜਾਂਦਾ ਆ।
ਭਾਜੀ ਡਬਲ ਲੇਅਰ ਦਾ ਪੇਪਰ ਹੈ ਸਾਰਾ।
ਹਾਂਜੀ,
ਜਿਹੜੇ ਉਹ ਪੇਪਰ ਹੁੰਦੇ ਦੋ ਲੇਅਰਾਂ ਦੇ ਬਣਦੇ ਆ, ਚਾਰ ਲੇਅਰਾਂ ਦਾ ਪੇਪਰ ਬਣਦਾ, ਇਹਨੂੰ ਡਬਲ ਲੇਅਰ ਪੇਪਰ ਕਹਿੰਦੇ ਆ।
ਠੀਕ ਹੈ।
ਪੈਂਹਠ ਸੌ ਰੁਪਏ ਦਾ ਰੋਲ ਹੈ, ਐਚ ਐਂਡ ਐਚ ਦਾ ਮਾਲ ਹੈ ਸਾਰਾ।
ਤੇ ਤੁਸੀਂ ਕਿੰਨੇ ਦੇਣਾ?
ਕਹਿ ਕੇ ਆਪਾਂ ਦੇਣਾ ਪੱਚੀ ਸੌ ਰੁਪਏ ਦਾ
ਆਨਲਾਈਨ ਤੁਸੀਂ ਦੇਖ ਰਹੇ ਹੋ ਵਰਸਾਚੇ ਦਾ ਮਾਡਲ ਬਾਈ ਹਜ਼ਾਰ ਦਾ, ਸੇਮ ਇੱਥੇ ਤੁਸੀਂ ਪੰਤਾਲੀ ਸੌ ਦੇ ਵਿੱਚ ਲੈ ਜਾਓ।
ਜੀ। ਅਸੀਂ ਹੈਗੇ ਆ ਬਾਇਰ ਕੰਪਨੀ ਦੇ ਡਾਇਰੈਕਟ ਬਾਇਰ, ਸਾਡੇ ਤੋਂ ਵੀ ਐਪਸ ਵਾਲੇ ਲੈਂਦੇ ਆ ਮਾਲ, ਪਰ ਅਸੀਂ ਹੁਣ ਵੀਡੀਓ 'ਚ ਸਾਰਾ ਮਾਲ ਆਪਦਾ ਡਿਸਕਾਊਂਟ ਤੇ ਲਾਇਆ।
ਓਕੇ ਓਕੇ
ਪਹਿਲੀ ਤਾਂ ਗੱਲ ਹੈ ਜੀ, ਇਹ ਵਰਸਾਚੇ ਦਾ ਸਾਰਾ ਸਟਾਕ ਲੈਂਦੇ ਆ ਆਪਾਂ ਕੰਪਨੀ ਤੋਂ, ਪੂਰਾ ਸਟਾਕ ਖਰੀਦ ਲੈਂਦੇ ਆ।
ਹੂੰ
ਔਰ ਫੁੱਲ ਚੈਲੰਜ ਹੈ, ਜੇ ਕੋਈ ਬੰਦਾ ਵਰਸਾਚੇ ਦਾ ਰੋਲ ਇਸ ਭਾਅ 'ਚ ਦੇ ਦੇ, ਯਾਨੀ ਪੰਤਾਲੀ ਸੌ ਰੁਪਏ ਰੋਲ 'ਚ ਦੇ ਦੇ।
ਤੁਹਾਡੇ ਕੋਲ ਬੇਬੀ ਗਰਲ ਹੈਗੀ ਆ, ਤੁਸੀਂ ਉਹਦੇ ਲਈ ਪਿੰਕ ਲੈ ਕੇ ਜਾ ਸਕਦੇ। ਪਿੰਕ ਦੇ ਵਿੱਚ ਹੀ ਬਹੁਤ ਸਾਰੇ ਡਿਜ਼ਾਈਨ ਮਿਲ ਜਾਣੇ।
ਆ ਲਓ ਜੀ,
ਜੇ ਬੇਬੀ ਬੁਆਏ ਆ, ਮੁੰਡਿਆਂ ਲਈ ਤੁਸੀਂ ਬਲੂ ਕਲਰ ਵੀ ਲੈ ਕੇ ਜਾ। ਤੁਸੀਂ ਆਪਣੇ ਘਰ ਦੇ ਵਿੱਚ ਪੀਵੀਸੀ ਦਾ ਕੰਮ ਕਰਾਉਂਦੇ ਹੋ, ਲੱਕੜ ਦਾ ਕੰਮ ਕਰਾਉਂਦੇ ਹੋ, ਚਾਹੇ ਤੁਸੀਂ ਬਣਾਉਂਦੇ ਹੋ ਹੋਰ ਕੋਈ, ਚਾਹੇ ਫਲੈਕਸਾਂ ਹੀ ਲਵਾਉਂਦੇ ਹੋ, ਉਹਨਾਂ ਨਾਲੋਂ ਤੁਹਾਨੂੰ ਬਹੁਤ ਸਸਤਾ ਪੈਂਦਾ ਵਾਲਪੇਪਰ। ਸਲੋ ਜੀ, ਚਾਹੇ ਤੁਸੀਂ ਛੋਟੇ ਘਰ ਬਣਾ ਰਹੇ ਹੋ, ਚਾਹੇ ਵੱਡੇ ਘਰ ਬਣਾ ਰਹੇ ਹੋ, ਚਾਹੇ ਤੁਸੀਂ ਆਪਣੇ ਪੁਰਾਣੇ ਘਰ ਰੈਨੋਵੇਟ ਕਰਨੇ ਆ, ਤੇ ਅੱਜ ਦੀ ਵੀਡੀਓ ਤੁਹਾਡੇ ਬਹੁਤ ਵੱਡੇ ਫਾਇਦੇ ਕਰਨ ਵਾਲੀ ਹੈ। ਤੁਹਾਡੇ ਛੋਟੇ ਛੋਟੇ ਘਰ ਮੈਂ ਕਿਹਾ ਹੋਟਲਾਂ ਵਰਗੇ ਬਣਾ ਦਿਆਂਗੇ, ਤੁਹਾਡੇ ਵੱਡੇ ਘਰ ਮਹਿਲਾਂ ਵਾਂਗ ਬਣਾ ਦਿਆਂਗੇ। ਲੋਕੀ ਦੂਰੋਂ ਦੂਰੋਂ ਆ ਕੇ ਦੇਖਣਗੇ ਵੀ ਕੰਮ ਕਰਾਇਆ ਕਿੱਥੋਂ, ਕਿਉਂਕਿ ਹੁਣ ਅਸੀਂ ਪਹੁੰਚ ਚੁੱਕੇ ਹਾਂ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਮਾਇਆ ਇੰਟੀਰੀਅਰ moga, moga ਸ਼ਹਿਰ, ਜਿੱਥੇ ਕਿ ਪੂਰੇ ਵਰਲਡ ਦੇ ਵਿੱਚ ਵਾਲਪੇਪਰ ਸਪਲਾਈ ਕੀਤੇ ਜਾਂਦੇ ਆ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆ ਕੇ ਵੀ ਲੈ ਕੇ ਜਾਂਦੇ ਆ। ਕਿਉਂ ਆ ਕੇ ਲੈ ਕੇ ਜਾਂਦੇ, ਪੁੱਛ ਲੈਂਦੇ ਆ। ਬਾਈ ਜੀ, ਮੈਨੂੰ ਇੱਕ ਗੱਲ ਦੱਸ ਦਿਓ ਜਿਹੜੀ ਸਭ ਤੋਂ ਵੱਡੀ ਮਹੱਤਵਪੂਰਨ ਗੱਲ ਆ।
ਹਾਂਜੀ
ਅਸੀਂ ਵੱਡੇ ਵੱਡੇ ਐਪ ਤੇ ਵੀ ਜਾਂਦੇ ਆ, ਆਨਲਾਈਨ ਵੀ ਜਾਂਦੇ ਆ, ਇਹ ਬਹੁਤ ਵੱਡਾ ਬ੍ਰਾਂਡ ਤੁਸੀਂ ਰੱਖਿਆ ਵਰਸਾਚੇ ਦਾ, ਇਹ ਬਾਈ ਹਜ਼ਾਰ, ਤੇਈ ਹਜ਼ਾਰ, ਚੌਵੀ ਹਜ਼ਾਰ, ਵੀਹ ਹਜ਼ਾਰ, ਤੇ ਤੁਸੀਂ ਸ਼ਰੇਆਮ ਕਹਿ ਰਹੇ ਹੋ ਕੈਮਰੇ ਦੇ ਅੱਗੇ ਵੀ ਮੇਰੇ ਕੋਲੋਂ ਸਿਰਫ ਪੰਤਾਲੀ ਸੌ ਰੁਪਏ ਦੇ ਵਿੱਚ ਲੈ ਜਾਓ।
ਹਾਂਜੀ।
ਐਡਾ ਵੱਡਾ ਫਰਕ ਕਿੱਦਾਂ ਕੱਢਦਾ ਤੁਸੀਂ?
ਪਹਿਲੀ ਤਾਂ ਗੱਲ ਹੈ ਜੀ, ਇਹ ਵਰਸਾਚੇ ਦਾ ਸਾਰਾ ਸਟਾਕ ਲੈਂਦੇ ਹਾਂ ਆਪਾਂ ਕੰਪਨੀ ਤੋਂ, ਪੂਰਾ ਸਟਾਕ ਖਰੀਦ ਲੈਂਦੇ ਹਾਂ।
ਹੂੰ
ਔਰ ਫੁੱਲ ਚੈਲੰਜ ਹੈ, ਜੇ ਕੋਈ ਬੰਦਾ ਵਰਸਾਚੇ ਦਾ ਰੋਲ ਇਸ ਭਾਅ 'ਚ ਦੇ ਦੇ, ਯਾਨੀ ਪੰਤਾਲੀ ਸੌ ਰੁਪਏ ਰੋਲ 'ਚ ਦੇ ਦੇ।
ਹੂੰ
ਮੈਂ ਇਹਨੂੰ ਹੁਣੇ ਆਨਲਾਈਨ ਸਰਚ ਕਰਕੇ ਤੁਹਾਨੂੰ ਦਿਖਾ ਦਿੰਦਾ।
ਹਾਂਜੀ
ਆਹ ਚੱਕੋ ਜੀ ਰੋਲ, ਵਰਸਾਚੇ ਟਾਟਾ ਕਲਿੱਕ ਤੇ ਹੈ ਜੀ, ਬਾਈ ਹਜ਼ਾਰ ਦਾ ਰੋਲ ਹੈ ਜੀ।
ਜੀ। ਸੋ ਤੁਸੀਂ ਚੈੱਕ ਕਰ ਲਓ, ਆਨਲਾਈਨ ਤੁਸੀਂ ਦੇਖ ਰਹੇ ਹੋ ਵਰਸਾਚੇ ਦਾ ਮਾਡਲ ਬਾਈ ਹਜ਼ਾਰ ਦਾ, ਸੇਮ ਇੱਥੇ ਤੁਸੀਂ ਪੰਤਾਲੀ ਸੌ ਦੇ ਵਿੱਚ ਲੈ ਜਾਓ।
ਜੀ
ਚਾਰ ਚਾਰ ਗੁਣਾ ਰੇਟ ਤੁਸੀਂ ਘੱਟ ਕੀਤਾ ਹੈਗਾ। ਕਸਟਮਰ ਆ ਕੇ ਤੁਹਾਨੂੰ ਦੱਸ ਦੇਣ ਵੀ ਲੋਟ ਉਹਨਾਂ ਦੀ ਕਿੱਦਾਂ ਹੋ ਰਹੀ ਆ।
ਬਿਲਕੁਲ ਜੀ। ਅਸੀਂ ਨਾ ਹੁਣੇ ਮਾਲ ਦਿੱਤਾ, ਕੱਲ੍ਹ ਹੀ ਦਿੱਤਾ ਮਾਲ। ਉਹ ਬੰਦੇ ਨੇ ਨਾ ਇੱਥੋਂ ਇੱਕ ਰੋਲ ਬਾਏ ਕੀਤਾ ਸੀਗਾ ਟਾਟਾ ਕਲਿੱਕ ਤੋਂ ਬਾਈ ਹਜ਼ਾਰ ਦਾ।
ਹਾਂ,
ਅਸੀਂ ਉਹ ਬੰਦੇ ਨੂੰ ਪੰਜ ਰੋਲ ਦਿੱਤੇ ਆ ਪੰਤਾਲੀ ਪੰਤਾਲੀ ਸੌ ਰੁਪਏ ਦੇ।
ਅੱਛਾ, ਓਕੇ,
ਤੇ ਉਹ ਬੰਦਾ ਮਤਲਬ ਆਪ ਸਾਡੇ ਕੋਲੇ ਜਦੋਂ ਸਾਡੀ ਐਡ ਦੇਖੀ, ਉਹ ਆਪ ਚੱਲ ਕੇ ਆਇਆ ਵੀ ਯਾਰ ਇੰਨਾ ਜ਼ਿਆਦਾ ਫਰਕ ਹੈ ਕੰਪਨੀਆਂ ਦਾ।
ਹੂੰ
ਅਸੀਂ ਹੈਗੇ ਆ ਬਾਇਰ, ਕੰਪਨੀ ਦੇ ਡਾਇਰੈਕਟ ਬਾਇਰ, ਸਾਡੇ ਤੋਂ ਵੀ ਐਪਸ ਵਾਲੇ ਲੈਂਦੇ ਆ ਮਾਲ, ਪਰ ਅਸੀਂ ਹੁਣ ਵੀਡੀਓ 'ਚ ਸਾਰਾ ਮਾਲ ਆਪਦਾ ਡਿਸਕਾਊਂਟ ਤੇ ਲਾਤਾ ਵੀ ਜਿਹੜਾ ਮਰਜ਼ੀ ਰੋਲ।
ਓਕੇ ਓਕੇ। ਸੋ ਦੇਖੋ, ਜਿਹੜੇ ਹਨਾ ਬਹੁਤ ਵੱਡੇ ਵੱਡੇ ਪੰਜਾਬ, ਹਰਿਆਣਾ, ਹਿਮਾਚਲ, ਜੰਮੂ 'ਚ ਵੀ ਹੋਟਲ ਬਣ ਰਹੇ ਆ, ਜਾਂ ਜਿਹੜੇ ਵੱਡੇ ਵੱਡੇ ਘਰ ਬਣ ਰਹੇ ਆ, ਮਹਿਲ ਬਣ ਰਹੇ, ਚਾਹੇ ਹਸਪੀਟਲ ਹੀ ਬਣ ਰਹੇ ਆ, ਸਾਰੇ ਹੀ ਇੱਥੋਂ ਲੈ ਕੇ ਜਾ ਰਹੇ ਆ ਕਿਉਂਕਿ ਵੱਡੇ ਬ੍ਰਾਂਡ ਆ। ਬਾਈ ਜੀ, ਇਹ ਤਾਂ ਹੋ ਗਈਆਂ ਵੱਡੇ ਲੋਕਾਂ ਦੀਆਂ ਗੱਲਾਂ, ਅਮੀਰਾਂ ਲੋਕਾਂ ਦੀਆਂ ਗੱਲਾਂ ਨਾ।
ਹਾਂਜੀ
ਜਿਹੜਾ ਸਾਡੇ ਵਰਗੇ ਬੰਦੇ ਨੇ ਕਿਸੇ ਨੇ ਲਾਉਣਾ ਪੈਸੇ, ਆਪਣੇ ਕੋਲ ਵਾਲਪੇਪਰ ਸ਼ੁਰੂ ਕਿੰਨੇ ਤੋਂ ਹੋ ਜਾਂਦਾ?
ਭਾਜੀ, ਵਾਲਪੇਪਰ ਤਾਂ ਦੋ ਸੌ ਰੁਪਏ ਰੋਲ ਤੋਂ ਸ਼ੁਰੂ ਆ ਆਪਣੇ, ਦੋ ਸੌ ਰੁਪਏ ਤੋਂ।
ਦੋ ਸੌ ਰੁਪਏ ਤੋਂ ਵਾਲਪੇਪਰ ਸ਼ੁਰੂ ਹੈਗਾ ਤੁਹਾਡੇ ਕੋਲ?
ਬਿਲਕੁਲ ਬਿਲਕੁਲ, ਫੁੱਲ ਸਟਾਕ ਹੈ ਨਾਲੇ ਕਿ ਸਾਰਾ ਤੁਹਾਨੂੰ ਵੀਡੀਓ 'ਚ ਦਿਖਾਣੇ ਆ।
ਦਿਖਾਉਣਾ ਪਊਗਾ ਸਾਨੂੰ।
ਜਿੰਨਾ ਵੀ ਵਾਲਪੇਪਰ ਮਤਲਬ ਬੈਸਟ ਤੋਂ ਬੈਸਟ ਵੀ ਜਿਹੜਾ ਹੈਗਾ ਨਾ ਸਾਡਾ, ਉਹਦਾ ਵੀ ਜਿਹੜਾ ਭਾਅ ਪੰਜ ਸੌ ਰੁਪਏ ਤੋਂ ਹੀ ਸ਼ੁਰੂ ਆ ਸਾਡੇ ਕੋਲ।
ਜਿਹੜੇ ਤੁਸੀਂ ਘਰਾਂ 'ਚ ਫਲੈਕਸਾਂ ਲਵਾਉਂਦੇ ਹੋ ਉਹਨਾਂ ਨਾਲੋਂ ਵੀ ਸਸਤਾ, ਜੇ ਤੁਸੀਂ ਘਰ ਦੇ ਵਿੱਚ ਰੰਗ ਕਰਾਉਂਦੇ ਹੋ ਉਹਦੇ ਨਾਲੋਂ ਵੀ ਸਸਤਾ। ਤੁਹਾਡਾ ਵਧੀਆ ਬਜਟ ਦੇ ਵਿੱਚ ਘਰ ਤਿਆਰ ਕਰਕੇ ਦੇਵਾਂਗੇ। ਪੂਰੀ ਵੀਡੀਓ ਦੇਖ ਲਿਓ। ਹੁਣ ਬਾਕੀ ਵੀ ਸਟਾਕ ਦਿਖਾਉਣੇ ਬਾਜੀ, ਸਾਰਾ ਦਿਖਾਓ ਵੀ।
ਆਹ ਸਾਰੇ ਦੋ ਦੋ ਸੌ ਵਾਲੇ ਰੋਲ ਹੈ ਜੀ,
ਇਹ ਦੋ ਸੌ ਰੁਪਏ ਰੋਲ ਦੇ ਲਓ ਤੁਸੀਂ
ਸਾਰੇ ਦੋ ਦੋ ਸੌ ਰੁਪਏ ਦੇ, ਜਿੰਨੀ ਮਰਜ਼ੀ ਇਹਦੇ 'ਚ ਵੈਰਾਈਟੀ ਲੈ ਲਓ। ਇਹ ਨਾ ਸਾਰਾ ਮਾਲ ਭਾਜੀ ਮਹਿੰਗੇ ਵਾਲਾ ਹੀ ਹੁੰਦਾ, ਜਦੋਂ ਸਾਡੇ ਕੋਲ ਐਂਡ ਤੇ ਬਚੀ ਜਾਂਦੇ ਆ ਬਚੀ ਜਾਂਦੇ ਆ, ਫਿਰ ਉਹ ਅਸੀਂ ਜਮੇ ਡਿਸਕਾਊਂਟਡ ਡਿਸਕਾਊਂਟਡ ਸੇਲ ਲਾ ਦਿੰਦੇ ਇਹਦੇ ਉੱਤੇ।
ਬਾਈ ਜੀ। ਦੇਖੋ ਜੀ, ਆਪਾਂ ਚੈਲੰਜ ਕਰਦੇ ਹਾਂ, ਬਾਜ਼ਾਰ 'ਚ ਆ ਕੇ ਪਤਾ ਕਰੋ, ਕੋਈ ਇਹਦਾ ਅੱਠ ਸੌ ਮੰਗੂ, ਕੋਈ ਇਹਦਾ ਹਜ਼ਾਰ ਮੰਗੂ, ਕੋਈ ਬਾਰਾਂ ਸੌ ਮੰਗੂ। ਮਾਇਆ ਇੰਟੀਰੀਅਰ ਤੇ ਆ ਜਾਓ, ਦੋ ਸੌ ਰੁਪਏ ਦਾ ਵਾਲਪੇਪਰ ਦਾ ਰੋਲ ਦੇ ਰਹੇ ਹਾਂ ਸਿਰਫ ਦੋ ਸੌ ਰੁਪਏ ਦਾ। ਇੱਥੋਂ ਤੁਹਾਨੂੰ ਪਤਾ ਲੱਗਣਾ ਵੀ ਫਰਕ ਕਿੰਨਾ, ਫਾਇਦਾ ਕਿੰਨਾ। ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਤੁਸੀਂ ਚੈੱਕ ਕਰ ਲਓ, ਜਿਹੜਾ ਮਰਜ਼ੀ ਇਹ ਚੋਂ ਕਲਰ ਚੱਕ ਕੇ ਲੈ ਜਾਓ। ਦੋ ਸੌ ਰੁਪਏ 'ਚ ਵਾਲਪੇਪਰ ਦਵਾਂਗੇ ਬਾਈ ਜੀ। ਦੋ ਸੌ ਦੇ ਹਿਸਾਬ ਨਾਲ ਫਿਰ ਕਮਰਾ ਕਿੰਨੇ ਤਿਆਰ ਹੋ ਗਿਆ?
ਭਾਜੀ ਕਮਰੇ ਦੇ ਤਾਂ ਅੱਠ ਰੋਲ ਲੱਗਦੇ ਆ, ਸੋਲਾਂ ਸੌ ਰੁਪਏ ਦਾ ਮਾਲ ਬਣਿਆ ਸਾਰੇ।
ਤੁਸੀਂ ਆਪਣਾ ਬੈੱਡਰੂਮ ਸਿਰਫ ਸੋਲਾਂ ਸੌ ਰੁਪਏ 'ਚ ਤਿਆਰ ਕਰਾ ਸਕਦੇ ਆ, ਦੋ ਸੌ ਰੁਪਏ ਦਾ ਵਾਲਪੇਪਰ ਲੈ ਕੇ।
ਸੋਲਾਂ ਸੌ ਰੁਪਏ ਤੁਹਾਡਾ ਕਮਰਾ ਤਿਆਰ। ਪਰ ਇਹ ਜੋ ਵਾਲਪੇਪਰ ਬਚਿਆ ਇਹ ਆ, ਇਹਦੇ ਵਿੱਚੋਂ ਜੋ ਤੁਹਾਨੂੰ ਮਿਲ ਗਿਆ ਮਿਲ ਗਿਆ। ਸ਼ਾਰਟ ਵੈਂਟ ਪਈ ਹੋਈ ਆ, ਤੁਹਾਨੂੰ ਦੋ ਸੌ ਰੁਪਏ ਦੇ ਹਿਸਾਬ ਨਾਲ ਅਸੀਂ ਇਹ ਦੇ ਦੇਣਾ ਹੈਗਾ ਆ।
ਆ ਵੀ ਪਈ ਹੈ, ਆ ਵੀ ਪਈ ਹੈ, ਅੱਗੇ ਵੀ ਪਈ ਹੈ, ਸ਼ੋਰਟਮੈਂਟ ਬਹੁਤ ਪਈ ਹੈ ਜੀ। ਆਹ ਸਾਰੀ ਸ਼ੋਰਟਮੈਂਟ ਹੀ ਆ।
ਭਾਜੀ ਚਲੋ ਉਹ ਤਾਂ ਹੋ ਗਿਆ।
ਹਾਂ
ਹੁਣ ਸਾਡੇ ਬਹੁਤ ਸਾਰੇ ਇਦਾਂ ਦੇ ਵੀਰ ਵੀ ਆ ਜਿਹੜੇ ਕਹਿੰਦੇ ਵੀ ਸਾਨੂੰ ਫਰੈਸ਼ ਪੀਸ ਚਾਹੀਦੇ ਆ, ਸਾਨੂੰ ਇੱਕੋ ਹੀ ਨਾਲ ਦੇ ਚਾਹੀਦੇ ਆ, ਅਸੀਂ ਆਪਣੀ ਪੂਰੀ ਕੋਠੀ ਤਿਆਰ ਕਰਨੀ ਆ।
ਭਾਜੀ, ਜਿੰਨਾ ਮਰਜ਼ੀ ਤੁਸੀਂ
ਆ ਮੈਂ ਦੇਖ ਰਿਹਾ ਆ ਜਿਹੜੇ ਵਾਲਪੇਪਰ ਬਾਜ਼ਾਰ 'ਚ ਇਹ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਨੂੰ ਮਿਲਦੇ ਆ, ਤੁਸੀਂ ਇਹ ਦੇ ਰਹੇ ਹੋ ਹਜ਼ਾਰ ਬਾਰਾਂ ਸੌ 'ਚ?
ਭਾਜੀ, ਹਜ਼ਾਰ ਬਾਰਾਂ ਸੌ ਤਾਂ ਬਹੁਤ ਮਹਿੰਗਾ ਹੈ। ਆਹ ਦੇਖੋ, ਪਹਿਲੀ ਤਾਂ ਗੱਲ ਸਾਰਾ ਮਾਲ ਆਪਣਾ ਮੇਡ ਇਨ ਜਰਮਨੀ ਹੈ, ਟੋਟਲ ਮੇਡ ਇਨ ਜਰਮਨੀ ਹੈ।
ਬਿਲਕੁਲ, ਹਾਂ ਹਾਂਜੀ।
ਇਰੀਸਮੈਨ ਦਾ ਮਾਲ ਹੈ ਸਾਰਾ ਆਪਣਾ। ਪੰਜ ਪੰਜ ਸੌ ਰੁਪਏ ਦਾ ਰੋਲ ਹੈ, ਜਿਹੜਾ ਮਰਜ਼ੀ ਲੈ ਲਓ ਆ ਕੇ, ਜਿਹੜਾ ਮਰਜ਼ੀ ਜੀ ਸਰ, ਜਿਹੜਾ ਮਰਜ਼ੀ ਲੈ ਲਓ ਆ ਕੇ,
ਆ ਪੰਜ ਸੌ ਰੁਪਏ ਦੇ ਦੋਗੇ ਤੁਸੀਂ? ਆ ਦੇਖੋ ਬਾਜ਼ਾਰ 'ਚ ਤੁਸੀਂ ਚੱਲ ਜਾਓ, ਦੇਖੋ ਚੈਲੰਜ ਦੇ ਨਾਲ ਕਰਦੇ ਆ ਅਸੀਂ, ਸਾਰੇ ਪੰਜਾਬ 'ਚ ਘੁੰਮਦੇ ਆ, ਦੁਕਾਨਾਂ ਤੇ ਵੀ ਜਾਂਦੇ ਆ, ਇਹ ਪੰਦਰਾਂ ਪੰਦਰਾਂ ਸੌ ਦਾ ਰੋਲ ਤੁਹਾਨੂੰ ਬਾਜ਼ਾਰ ਦਿੰਦੇ ਆ, ਪਰ ਇੱਥੇ ਆਓ ਸਿਰਫ ਪੰਜ ਸੌ ਰੁਪਏ ਦਾ ਰੋਲ ਲੈ ਜਾਓ ਜਿਹੜਾ ਮਰਜ਼ੀ, ਤੇ ਸਟਾਕ ਵੀ ਤੁਸੀਂ ਜਿੰਨਾ ਮਰਜ਼ੀ ਲੈ ਜਾਓ, ਜਿੰਨਾ ਮਰਜ਼ੀ ਸਟਾਕ ਲੈ ਜਾਓ।
ਵਾਧੂ ਜਿੰਨਾ ਮਰਜ਼ੀ।
ਆਹ ਦੇਖੋ ਇਹਦੇ ਵਿੱਚ ਬਹੁਤ ਸਾਰੇ ਕਲਰ ਤੁਹਾਨੂੰ ਮਿਲ ਜਾਣੇ ਆ
ਆਹ ਸਾਰਾ ਥ੍ਰੀ ਡੀ ਮਟੀਰੀਅਲ ਹੈ ਜੀ, ਸਾਰਾ ਪੰਜ ਪੰਜ ਸੌ ਰੁਪਏ 'ਚ ਹੈ। ਵਾਈਟ ਹੈ, ਵਾਈਟ ਐਂਡ ਬਲੈਕ ਦੀ ਬਹੁਤ ਡਿਮਾਂਡ ਹੈ, ਬਹੁਤ ਵਿਕਦਾ ਪਿਆ, ਸਾਰਾ ਪੰਜ ਪੰਜ ਸੌ ਰੁਪਏ 'ਚ ਹੈ ਜੀ।
ਜੀ। ਦੇਖੋ ਇਸ ਗੱਲ ਦੀ ਮੈਂ ਤੁਹਾਨੂੰ ਜ਼ਰੂਰ ਇੱਕ ਜਾਣ ਕੇ ਦੇਣਾ ਚਾਹੁੰਦਾ, ਤੁਸੀਂ ਆਪਣੇ ਘਰ ਦੇ ਵਿੱਚ ਪੀਵੀਸੀ ਦਾ ਕੰਮ ਕਰਾਉਂਦੇ ਹੋ, ਲੱਕੜ ਦਾ ਕੰਮ ਕਰਾਉਂਦੇ ਹੋ, ਚਾਹੇ ਤੁਸੀਂ ਬਣਾਉਂਦੇ ਹੋ ਹੋਰ ਕੋਈ, ਚਾਹੇ ਫਲੈਕਸਾਂ ਹੀ ਲਵਾਉਂਦੇ ਹੋ, ਉਹਨਾਂ ਨਾਲੋਂ ਤੁਹਾਨੂੰ ਬਹੁਤ ਸਸਤਾ ਪੈਂਦਾ ਵਾਲਪੇਪਰ।
ਹਾਂਜੀ,
ਤੇ ਇਹਦੀ ਇਹ ਵੀ ਗਾਰੰਟੀ ਆ, ਇਹ ਹੰਡਣ ਸਾਰ ਹੈਗਾ। ਬਾਈ ਜੀ ਇਹਨੂੰ ਸਲਾਬੇ ਸਲੂਬੇ ਤੋਂ ਪਾਣੀ ਪੂਣੀ ਤੋਂ ਕੋਈ
ਮਾੜੀ ਮੋਟੀ ਨੂੰ ਕੋਈ ਗੱਲ ਨਹੀਂ ਸਲਾਬੇ ਦਾ, ਪਰ ਇਹ ਹੰਡਰਡ ਪਰਸੈਂਟ ਵਾਸ਼ੇਬਲ, ਇਹਨੂੰ ਧੋ ਵੀ ਸਕਦੇ ਆ ਆਪਾਂ, ਤੁਹਾਨੂੰ ਧੋ ਕੇ ਵੀ ਦਿਖਾ ਦਿੰਦੇ ਆ ਬੇਸ਼ੱਕ।
ਹੂੰ ਕਈ ਵੇਲੇ ਲੋਕਾਂ ਨੇ ਮਨਾਂ 'ਚ ਆ ਜਾਂਦਾ ਵੀ ਮੈਂ ਵਾਲਪੇਪਰ ਦੀ ਜਗ੍ਹਾ ਫਲੈਕਸ ਲਵਾ ਲਵਾਂ, ਉਹਦਾ ਵੀ ਥੋੜ੍ਹਾ ਡਿਫਰੈਂਸ।
ਫਲੈਕਸ ਤਾਂ ਭਾਜੀ, ਫਲੈਕਸ ਤਾਂ ਭਾਜੀ ਪਲਾਸਟਿਕ ਹੈ, ਫਲੈਕਸ ਬਣਿਆ ਬਾਹਰ ਬੋਰਡ, ਸਾਈਨ ਬੋਰਡ, ਉਹ ਲੋਕਾਂ ਨੂੰ ਕਹਿ ਕਹਿ ਕੇ ਵਾਲਪੇਪਰ ਐਵੇਂ ਚੇਪੀ ਜਾਂਦੇ ਲੋਕਾਂ ਨੇ ਘਰੇ। ਸਹੀ ਹੁੰਦਾ ਵਾਲਪੇਪਰ, ਵਾਲਪੇਪਰ ਪੇਪਰ ਬੇਸ ਹੁੰਦਾ ਜਿਹੜਾ, ਉਹਨੂੰ ਕਹਿੰਦੇ ਆ ਵਾਲਪੇਪਰ।
ਹੂੰ
ਫਲੈਕਸਾਂ ਨਹੀਂ ਲਵਾਉਣੀਆਂ ਚਾਹੀਦੀਆਂ। ਜਿਹੜੇ ਬੰਦੇ ਫਲੈਕਸਾਂ ਵੇਚਦੇ ਆ, ਉਹਨਾਂ ਦੇ ਆਪਦੇ ਘਰੇ ਮੇਰਾ ਕਾਗਜ਼ ਲੱਗਿਆ, ਸਾਰਾ ਪੇਪਰ ਮੇਰਾ ਲੱਗਿਆ ਉਹਨਾਂ ਦਾ, ਗਰੰਟੀ ਹੈ ਇਸ ਗੱਲ ਦੀ।
ਹੂੰ ਹੂੰ ਸੋ ਦੇਖੋ ਜੇ ਤੁਸੀਂ ਘਰ ਦੇ ਵਿੱਚ ਫਲੈਕਸ ਲਵਾਉਂਦੇ ਹੋ, ਪਲਾਸਟਿਕ ਹੁੰਦੀ, ਤੁਹਾਨੂੰ ਪਤਾ ਬੱਚੇ ਮੂੰਹ 'ਚ ਪਾ ਲੈਂਦੇ ਜਾਂ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਕਾਰਨ ਬਣ ਸਕਦਾ। ਤੁਸੀਂ ਪੀਵੀਸੀ ਦਾ ਘਰ ਕੰਮ ਕਰਾਉਂਦੇ ਹੋ, ਤੁਸੀਂ ਉਹਦੇ ਵਿੱਚ ਕੋਈ ਤਿੱਖੀ ਚੀਜ਼ ਮਾਰਦੇ ਹੋ ਤਾਂ ਨਾਲ ਹੀ ਉਹਦੇ ਵਿੱਚ ਛੇਕ ਪੈਂਦਾ, ਕੀੜੇ ਮਕੌੜੇ ਉਹ 'ਚ ਜਾਣ ਲੱਗ ਪੈਂਦੇ ਆ। ਪਰ ਜਿਹੜਾ ਵਾਲਪੇਪਰ ਆ ਇਹ ਬਹੁਤ ਬੈਸਟ ਆ। ਬੈਸਟ ਪਤਾ ਕਿਉਂ ਆ? ਕਿਉਂਕਿ ਮਾਇਆ ਇੰਟੀਰੀਅਰ ਤੋਂ ਇਹ ਪੰਦਰਾਂ ਸੋਲਾਂ ਵਾਲਪੇਪਰ ਤੁਹਾਨੂੰ ਸਿਰਫ ਪੰਜ ਸੌ ਰੁਪਏ 'ਚ ਮਿਲਦਾ। ਬਾਈ ਕੋਈ ਆ ਜਾਂਦਾ, ਕੋਈ ਸਾਰਾ ਸਮਾਨ ਲੈਂਦਾ, ਇਹਦਾ ਸਰਵਿਸ ਤੁਸੀਂ ਲਾ ਵੀ ਦਿੰਦੇ ਉਹਨਾਂ ਦੇ ਘਰ ਜਾ ਕੇ?
ਜਿਹੜਾ ਦੇਖੋ ਜੀ, ਅਸੀਂ ਤਾਂ ਵੇਚਦੇ ਆ ਮਾਲ, ਪਰ ਸਾਡੇ ਕੋਲੇ ਟੀਮਾਂ ਹੈਗੀਆਂ ਵਾਧੂ ਮਾਲ ਲਾਉਣ ਵਾਲੀਆਂ।
ਹੂੰ
ਤਿੰਨ ਸੌ ਰੁਪਏ ਇੱਕ ਰੋਲ ਦੀ ਲਵਾਈ ਲੈਂਦੇ ਆ ਜੀ, ਵਿਦ ਕੈਮੀਕਲ ਹੈ।
ਹੂੰ
ਜਿੰਨਾ ਮਰਜ਼ੀ ਮਾਲ ਲਵਾ ਲਓ ਜੀ, ਜਿੰਨੇ ਬੰਦੇ ਕਹੋਗੇ ਉਨੇ ਬੰਦੇ ਦੇ ਦਿਆਂਗੇ।
ਕੋਈ ਹਿਮਾਚਲ ਤੋਂ ਆ ਰਿਹਾ, ਕੋਈ ਹਰਿਆਣੇ ਤੋਂ ਆ ਰਿਹਾ, ਉੱਥੇ ਤੱਕ ਭੇਜ ਦੂੰਗੇ ਬੰਦੇ?
ਔਰ ਦੇਖੋ ਜੀ, ਹਿਮਾਚਲ 'ਚ ਹਿਮਾਚਲ 'ਚ ਜੇ ਕੋਈ ਆ ਰਿਹਾ, ਉਹਨੂੰ ਲੋੜ ਨਹੀਂ ਆਉਣ ਦੀ, ਸਾਡਾ ਧਰਮਸ਼ਾਲਾ ਸ਼ੋਰੂਮ ਹੈਗਾ ਆਲਰੇਡੀ, ਠੀਕ ਹੈ ਜੀ, ਉੱਥੋਂ ਧਰਮਸ਼ਾਲਾ ਤੋਂ ਬਾਏ ਕਰ ਲਏ।
ਓਕੇ।
ਜਿਹੜਾ ਕੋਈ ਬੰਦਾ ਹਰਿਆਣੇ ਤੋਂ ਆ ਰਿਹਾ ਜਾਂ ਰਾਜਸਥਾਨ ਤੋਂ, ਬਹੁਤ ਕਸਟਮਰ ਆਉਂਦੇ, ਉਹ ਮੋਗੇ ਆ ਜੇ ਸਾਡੇ ਕੋਲੇ, ਮੋਗੇ ਵਾਧੂ ਸਟਾਕ ਪਿਆ ਜੀ, ਸਾਡਾ ਬੰਦਾ ਵੀ ਪ੍ਰੋਵਾਈਡ ਕਰ ਦਾਂਗੇ ਤੁਹਾਨੂੰ।
ਪੂਰੇ ਇੰਡੀਆ 'ਚ ਕਿੱਥੋਂ ਮਰਜ਼ੀ ਤੁਸੀਂ ਮਾਲ ਲੈਣ ਆ ਜਾਓ, ਉੱਥੇ ਹੀ ਬੰਦਾ ਪ੍ਰੋਵਾਈਡ ਕਰ।
ਭਾਈ ਜੀ, ਮੁੰਡੇ ਕੁੜੀਆਂ ਖੁਸ਼ ਕਰਦੇ, ਬਜ਼ੁਰਗ ਖੁਸ਼ ਕਰਦੇ, ਘਰਾਂ ਦੇ ਵਿੱਚ ਨਿੱਕੇ ਨਿੱਕੇ ਬੱਚੇ ਵੀ ਆ, ਉਹਨਾਂ ਦੇ ਵੀ ਅਸੀਂ ਰੂਮ ਤਿਆਰ ਕਰਾਉਣੇ, ਉਹਨਾਂ ਲਈ ਕੋਈ ਬੈਸਟ ਚੀਜ਼ ਹੈਗੀ ਆਪਣੇ ਕੋਲ?
ਉਹਨਾਂ ਲਈ ਵੀ ਬੈਸਟ ਚੀਜ਼ ਹੈ। ਸਾਰੇ ਦਾ ਸਾਰਾ ਮਾਲ ਆਪਣੇ ਕੋਲ ਡਿਜ਼ਨੀ ਦਾ ਆਇਆ। ਡਿਜ਼ਨੀ ਕੰਪਨੀ ਸਭ ਨੂੰ ਪਤਾ, ਜਿੰਨਾ ਦੇ ਘਰੇ ਨਿਆਣੇ ਨੇ, ਸਭ ਦੇ ਨਿਆਣੇ ਆ, ਵੀ ਡਿਜ਼ਨੀ ਕੰਪਨੀ ਕੀ ਹੈ। ਸਾਰਾ ਮਾਲ ਡਿਜ਼ਨੀ ਦਾ ਪਿਆ।
ਪਰ ਇਹ ਤਾਂ ਬਾਈ ਜੀ ਬਹੁਤ ਮਹਿੰਗਾ ਹੋਣਾ ਨਾ ਰੇਟ।
ਲੋਕਾਂ ਲਈ ਮਹਿੰਗਾ ਹੈ ਨਾ ਭਾਜੀ, ਆਪਣੇ ਲਈ ਨਹੀਂ ਨਾ। ਆ ਦੇਖੋ ਜੀ ਪੋਂਕੀਮੋਨ, ਇਹਦੇ ਵਿੱਚ ਤੁਹਾਨੂੰ ਹਰ ਕਰੈਕਟਰ ਮਿਲੂਗਾ, ਸਪਾਈਡਰਮੈਨ, ਪੋਂਕੀਮੋਨ।
ਹਾਂ
ਭਾਜੀ ਅੱਜ ਕੱਲ੍ਹ ਜਵਾਕ ਫੁੱਟਬਾਲ ਦੇ ਬੜੇ ਸ਼ੌਕੀਨ ਹੈ, ਸੋ ਮੈਸੀ ਵਾਲੇ ਪੇਪਰ ਵੀ ਆ ਗਏ ਸਾਡੇ ਕੋਲ, ਇਹ ਵੀ ਡਿਜ਼ਨੀ ਦੇ ਹੈ।
ਹਾਂਜੀ। ਸੋ ਨਾਲੇ ਮੇਨ ਗੱਲ ਪਤਾ ਕੀ ਆ, ਤੁਹਾਡੇ ਕੋਲ ਬੇਬੀ ਗਰਲ ਹੈਗੀ ਆ, ਤੁਸੀਂ ਉਹਦੇ ਲਈ ਪਿੰਕ ਲੈ ਕੇ ਜਾ ਸਕਦੇ, ਪਿੰਕ ਦੇ ਵਿੱਚ ਹੀ ਬਹੁਤ ਸਾਰੇ ਡਿਜ਼ਾਈਨ ਮਿਲ ਜਾਣੇ।
ਆਹ ਦੇਖੋ ਜੀ, ਆਹ ਲਓ ਜੀ,
ਜੇ ਬੇਬੀ ਬॉय ਆ, ਮੁੰਡਿਆਂ ਲਈ ਤੁਸੀਂ ਬਲੂ ਕਲਰ ਵੀ ਲੈ ਕੇ ਜਾ ਸਕਦੇ ਆ।
ਅੱਜ ਕੱਲ੍ਹ ਮੈਸੀ ਦਾ ਬਹੁਤ ਟ੍ਰੈਂਡ ਹੈ ਜੀ, ਸੋ ਫੁੱਟਬਾਲ ਵੀ ਮੈਸੀ 'ਚ ਵਾਲਪੇਪਰ ਆ ਗਿਆ ਜੀ।
ਹੂੰ ਜੀ।
ਹੁਣ ਇਹ ਵਾਲਪੇਪਰ ਦਾ ਰੋਲ ਤਿੰਨ ਹਜ਼ਾਰ ਰੁਪਏ ਦਾ ਜੀ ਮਾਰਕੀਟ ਦੇ ਵਿੱਚ।
ਹਾਂ ਹਾਂ
ਮੇਰੀ ਓਪਨ ਚੈਲੰਜ ਵੀ ਹੈ ਤੇ ਮੇਰੀ ਗਰੰਟੀ ਵੀ ਹੈ ਇਸ ਗੱਲ ਦੀ, ਪਰ ਮਾਇਆ ਇੰਟੀਰੀਅਰ ਦਊਗਾ ਪੰਜ ਸੌ ਰੁਪਏ ਦਾ ਰੋਲ ਤੁਹਾਨੂੰ ਇਹ ਵੀ।
ਹਾਂ। ਦੇਖੋ, ਜਿਹੜੇ ਸਪੋਰਟਸ ਲਾਈਕ ਕਰਦੇ ਆ, ਫੁੱਟਬਾਲ ਆਰਸਨਲ ਕਲੱਬ ਨੂੰ ਸਪੋਰਟ ਕਰਦੇ, ਉਹ ਵੀ ਤੁਹਾਨੂੰ ਮਿਲ ਜੂ, ਮੈਨਚੈਸਟਰ ਵਾਲੇ ਵੀ ਮਿਲ ਜੂਗੇ। ਮਤਲਬ ਬੱਚਿਆਂ ਦੇ ਲਈ ਤਾਂ ਬਹੁਤ ਜ਼ਿਆਦਾ ਵੈਰਾਈਟੀ ਆ, ਤੁਸੀਂ ਰੰਗ ਵੀ ਜਿਹੜਾ ਮਰਜ਼ੀ ਲੈ ਜਾਓ ਤੇ ਡਿਜ਼ਾਈਨ ਵੀ ਜਿਹੜਾ ਮਰਜ਼ੀ ਲੈ ਜਾਓ।
ਬਹੁਤ ਭਾਜੀ, ਜਿਹਨੂੰ ਜਿਹੜਾ ਮਰਜ਼ੀ ਕਾਰਾਂ ਵਾਲਾ, ਇਹਦੇ ਵਿੱਚ ਭਾਜੀ ਹੋਲੈਂਡ ਕਾਰਾਂ ਵੀ ਆਉਂਦੀਆਂ, ਇਹਦੇ ਵਿੱਚ ਸਪਾਈਡਰਮੈਨ ਵੀ ਆਉਂਦਾ, ਬਹੁਤ ਕੁਛ, ਸਾਰਾ ਕੁਛ ਅਵੇਲੇਬਲ ਹੈ ਜੀ ਆਪਣੇ ਕੋਲੇ।
ਹਾਂ, ਮਤਲਬ ਤੁਹਾਡੇ ਘਰ ਦੇ ਵਿੱਚ ਛੋਟੇ ਛੋਟੇ ਬੱਚੇ ਤਾਂ ਖੁਸ਼ ਕਰ ਦੇਣੇ ਆ, ਉਹਨਾਂ ਦੇ ਕਮਰੇ ਵੀ ਅਸੀਂ ਲਗਜ਼ਰੀ ਹੋਟਲਾਂ ਵਰਗੇ ਬਣਾ ਦਿਆਂਗੇ।
ਲਗਜ਼ਰੀ
ਸੋ ਜੀ, ਹੁਣ ਆਪਾਂ ਥਰਡ ਫਲੋਰ ਤੇ ਆ ਚੁੱਕੇ ਆ। ਤੁਸੀਂ ਚੈੱਕ ਕਰ ਲਓ, ਬਹੁਤ ਜ਼ਿਆਦਾ ਵੈਰਾਈਟੀ ਪਈ ਆ ਇੱਥੇ। ਇਦਾਂ ਨਹੀਂ ਹੈਗੇ ਵੀ ਦੋ ਚਾਰ ਕੁ ਰੱਖ ਕੇ ਥਾਂ ਜਾਂ ਤੁਹਾਨੂੰ ਅਸੀਂ ਕਹਿ ਰਹੇ ਹਾਂ ਵੀ ਆ ਜਾਓ ਜੀ ਹੋਲਸੇਲ ਦੇ ਵਿੱਚ। ਬਾਈ ਜੀ, ਥਰਡ ਫਲੋਰ ਦੇ ਉੱਤੇ ਵੀ ਵੱਡੇ ਬ੍ਰਾਂਡ ਆ, ਐਕਸਲ ਦੇ ਬ੍ਰਾਂਡ ਪਏ ਆ, ਕਲਾਸਿਕ ਪਏ ਆ, ਹੋਰ ਪਏ। ਇਹ ਕੀ ਪ੍ਰਾਈਸ ਹੈਗੇ ਆ?
ਭਾਜੀ ਇਹ ਵੀ ਇਦਾਂ ਹੀ ਹੈ, ਜਿਹੜਾ ਮਰਜ਼ੀ ਮਾਲ ਲੈ ਲਓ, ਜਿਵੇਂ ਐਕਸਲ ਦਾ ਮਾਲ ਹੈ, ਕਲਾਸਿਕ ਦਾ ਮਾਲ ਹੈ, ਸਾਰਾ ਪੰਜ ਪੰਜ ਸੌ ਰੁਪਏ 'ਚ ਹੈ ਜੀ।
ਆ ਦੇਖੋ, ਹੁਣ ਘਰ ਦੇ ਵਿੱਚ ਟਾਈਲਾਂ ਲਵਾਉਣ ਦੀ ਲੋੜ ਨਹੀਂ, ਟਾਈਲਾਂ ਵਾਲਾ ਵਾਲਪੇਪਰ ਤੁਹਾਨੂੰ ਮਾਇਆ ਆਂਟੀ ਨੇ ਦੇ ਦੇਣਾ, ਉਹ ਵੀ ਕਿੰਨੇ ਦਾ? ਸਿਰਫ ਪੰਜ ਸੌ ਰੁਪਏ ਦੇ ਵਿੱਚ। ਮਤਲਬ ਪੰਜ ਪੰਜ ਸੌ ਦੇ ਵਿੱਚ ਡਿਜ਼ਾਈਨ ਤੁਸੀਂ ਦੇਖ ਲਓ, ਸੈਂਕੜੇ ਡਿਜ਼ਾਈਨ ਪਏ ਆ, ਜਿਹੜਾ ਮਰਜ਼ੀ ਵਾਲਪੇਪਰ ਲੈ ਕੇ ਤੁਸੀਂ ਆਪਣੇ ਘਰ ਲੈ ਕੇ ਜਾ ਸਕਦੇ ਆ ਤੇ ਲਵਾ ਸਕਦੇ ਕਮਰਿਆਂ 'ਚ। ਸੋ ਬਾਈ ਜੀ, ਮੈਂ ਚੈੱਕ ਕਰ ਰਿਹਾ, ਇਟਾਲੀਅਨ ਵਾਲਪੇਪਰ ਆ, ਬੜਾ ਸੋਹਣਾ, ਇਹ ਫੈਬਰਿਕ ਟੱਚ ਦੇ ਵਿੱਚ ਹੈਗਾ। ਹੋਰ ਵੀ ਆ ਦੇਖੋ ਬਹੁਤ ਸਾਰੇ ਹੈਗੇ ਆ। ਇਹਨਾਂ ਦੇ ਕੀ ਪ੍ਰਾਈਸ ਹੈਗੇ ਆ?
ਇਹ ਭਾਜੀ ਵੈਸੇ ਤਿੰਨ ਤਿੰਨ ਹਜ਼ਾਰ ਦੇ ਰੋਲ ਆ, ਪਰ ਆਪਾਂ ਅੱਠ ਸੌ ਰੁਪਏ ਦਾ ਦਾਂਗੇ ਰੋਲ ਇਹ।
ਅੱਠ ਸੌ ਰੁਪਏ ਦੇ ਦੋਗੇ ਤੁਸੀਂ?
ਅੱਠ ਸੌ ਰੁਪਏ 'ਚ ਹੰਡਰਡ ਪਰਸੈਂਟ ਨਾਲੇ ਗਰੰਟੀ ਹੈ ਰੇਟ ਦੀ, ਅੱਠ ਅੱਠ ਸੌ ਰੁਪਏ 'ਚ।
ਮੈਨੂੰ ਲੱਗਦਾ ਨਹੀਂ ਬਾਈ ਨੇ ਪੈਸੇ ਬਚਾਉਣੇ ਅੱਜ ਦੀ ਵੀਡੀਓ ਦੇ ਵਿੱਚ, ਬਸ ਲਟਾਉਣ ਤੇ ਲੱਗਿਆ।
ਆਹ ਦੇਖੋ,
ਚੱਕੋ, ਅੱਠ ਸੌ ਰੁਪਏ ਦੇ ਵਿੱਚ ਇਹ ਵੀ ਵਾਲਪੇਪਰ ਦੇ ਦੇਣੇ ਆ। ਇਹ ਬਾਈ ਜੀ, ਆਹ ਜ਼ਰੂਰ ਦੱਸੋ, ਜਿਹੜੇ ਛੋਟੇ ਛੋਟੇ ਪਏ ਕਿੱਥੇ ਯੂਜ਼ ਹੁੰਦੇ?
ਇਹ ਬਾਰਡਰ ਹੁੰਦੇ ਆ ਭਾਜੀ, ਪੂਰਾ ਪੂਰਾ ਪੇਪਰ ਲਾ ਦੋ ਤੇ ਸੈਂਟਰ 'ਚ ਬਾਰਡਰ ਹੈ। ਇਹ ਤੁਹਾਨੂੰ ਛੇਤੀ ਨਹੀਂ ਮਿਲਣਗੇ ਕਿਸੇ ਤੋਂ, ਇਹ ਵੀ ਨਵੀਆਂ ਚੀਜ਼ਾਂ, ਵਾਧੂ ਸਟਾਕ ਹੈ ਭਾਜੀ ਇਹਦਾ ਵੀ, ਜਿੰਨਾ ਮਰਜ਼ੀ ਲੈ ਲਓ।
ਹਾਂਜੀ, ਮੈਂ ਤਾਂ ਫਸਟ ਟਾਈਮ ਦੇਖ ਰਿਹਾ ਇਹ। ਹਾਂਜੀ, ਓਕੇ।
ਇੱਕ ਬਾਰਡਰ ਪੰਜ ਸੌ ਰੁਪਏ ਦਾ ਜੀ। ਆਹ ਦੇਖੋ, ਜਿਵੇਂ ਪਲੇਨ ਪੇਪਰ ਲਾਇਆ ਬੱਚਿਆਂ ਦੇ ਕਮਰੇ 'ਚ, ਉਹਦੇ ਵਿੱਚ ਬਾਰਡਰ ਲੱਗ ਜਾਣਾ ਸੈਂਟਰ 'ਚ।
ਹਾਂ, ਅੱਛਾ, ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾ ਦੇਖ ਰਹੇ ਆ Canada, America, England, Australia, New Zealand, Dubai ਤੋਂ, ਉਹਨਾਂ ਨੂੰ ਕਿੱਦਾਂ ਡੀਲ ਕਰਦੇ ਤੁਸੀਂ?
ਹਾਂਜੀ ਜੀ, ਹਾਂਜੀ। ਉਹਨਾਂ ਨੂੰ ਭਾਜੀ ਵੀਡੀਓ ਕਾਲ ਕਰਦੇ ਆ ਆਪਾਂ ਨੂੰ, ਡੇਲੀ ਦੇ ਦਸ ਬਾਰਾਂ ਕਾਲਾਂ ਆਉਂਦੀਆਂ ਭਾਜੀ, ਵੀਡੀਓ ਕਾਲ ਤੇ ਪਸੰਦ ਕਰਾਉਂਦੇ ਆ ਸਾਡਾ ਸਟਾਫ।
ਹਾਂ,
ਤੇ ਉਹ ਆਪਦਾ ਘਰ ਦੱਸਦੇ ਕਿੱਥੇ ਹੈ, ਉੱਥੇ ਜਾ ਕੇ ਲੈ ਜਾਂਦੇ ਮੁੰਡੇ। ਅੱਜ ਕੱਲ੍ਹ ਪੇਮੈਂਟਾਂ ਦਾ ਕੋਈ ਇਸ਼ੂ ਹੀ ਹੈ ਕਿ ਗੂਗਲ ਪੇ ਕਰੀ ਜਾਂਦੇ ਆ ਜਾਂ ਉਹਨਾਂ ਦੇ ਘਰੋਂ ਲੈ ਲੈਂਦੇ, ਪੇਮੈਂਟ ਦੀ ਕੋਈ ਦਿੱਕਤ ਕੋਈ।
ਅੱਛਾ, ਉਹਨਾਂ ਨੂੰ ਇੱਥੇ ਆਉਣ ਦੀ ਲੋੜ ਹੈ ਨਹੀਂ।
ਵੈਸੇ ਹੀ ਵੀਡੀਓ ਕਾਲ ਕਰਦੇ ਆ ਭਾਜੀ ਹੁਣ ਤਾਂ।
ਦੇਖੋ, ਜਿਹੜੇ ਸਾਡੇ ਭੈਣ ਭਰਾ Canada, America, England, New Zealand, Australia ਬੈਠੇ ਆ, ਸਭ ਤੋਂ ਪਹਿਲਾਂ ਤੁਹਾਡੀ ਗਰੰਟੀ ਦੀ ਗੱਲ ਕਰ ਲਈਏ। ਤੁਸੀਂ ਜਿੰਨਾ ਮਰਜ਼ੀ ਮਾਲ ਲੈ ਲਓ, ਪੰਜਾਹ ਹਜ਼ਾਰ ਦਾ, ਲੱਖ ਦਾ, ਅਸੀਂ Saanjh Tv ਵੱਲੋਂ ਫੁੱਲ ਗਰੰਟੀ ਲੈਂਦੇ ਹਾਂ। ਜ਼ਿੰਮੇਵਾਰੀ ਆ ਵੀ ਤੁਹਾਡੇ ਨਾਲ ਕੋਈ ਫਰਾਡ ਨਹੀਂ ਹੈਗਾ। ਜਦੋਂ ਵੀਡੀਓ ਕਾਲ ਕਰਨੀ ਆ, ਬਾਈ ਦਾ ਫੇਸ ਜ਼ਰੂਰ ਦੇਖ ਲਓ, ਇਹਨਾਂ ਦੇ ਨਾਲ ਗੱਲ ਕਰਕੇ ਤੁਸੀਂ ਜਿੰਨਾ ਮਰਜ਼ੀ ਸਟਾਕ ਲਓ। ਦੂਜੀ ਗੱਲ, ਤੁਸੀਂ ਪਰੇਸ਼ਾਨ ਹੁੰਦੇ ਸੀ ਵੀ ਪਿੰਡ ਕੋਠੀ ਆ, ਹੁਣ ਕਿਹਨੂੰ ਕਹੀਏ, ਕਿਸੇ ਤੀਜੇ ਬੰਦੇ ਨੂੰ ਵਿੱਚ ਪਾਉਂਦੇ ਸੀ ਤਾਂ ਵਿੱਚੋਂ ਕੁੰਡੀ ਲੱਗ ਜਾਂਦੀ ਸੀ। ਹੁਣ ਤੁਸੀਂ ਡਾਇਰੈਕਟ ਮਾਲਕ ਦੇ ਨਾਲ, ਮਾਇਆ ਇੰਟੀਰੀਅਰ ਦੇ ਮਾਲਕ ਨਾਲ ਗੱਲ ਕਰ ਸਕਦੇ ਆ। ਇੱਥੋਂ ਮਾਲ ਲੈ ਜਾਓ, ਤੁਸੀਂ ਆਨਲਾਈਨ ਸ਼ਾਪਿੰਗ ਕਰ ਸਕਦੇ ਆ। ਤੁਹਾਡੇ ਘਰ ਤੱਕ ਸਾਰਾ ਸਮਾਨ ਪਹੁੰਚਾਉਣ ਤੱਕ ਦੀ ਜ਼ਿੰਮੇਵਾਰੀ ਬਾਈ ਜੀ ਤੁਹਾਡੀ ਆ,
ਬਿਲਕੁਲ ਸਾਡੀ ਹੈ ਜੀ। ਪੈਸੇ ਵੀ ਜਦੋਂ ਵੀ ਤੁਸੀਂ ਕਾਲ ਕਰੋਗੇ ਨਾ, ਪਹਿਲਾਂ ਵੀਡੀਓ ਕਾਲ ਜੇ ਕਰੋਗੇ, ਉਹ ਫੋਨ ਪਹਿਲਾਂ ਮੇਰੇ ਕੋਲ ਹੀ ਆਉਣਾ ਜੀ। ਵੀਡੀਓ ਕਾਲ 'ਤੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਉਹ ਤੋਂ ਬਾਅਦ ਮੈਂ ਤੁਹਾਨੂੰ ਸਟਾਫ ਦਊਂਗਾ। ਜੇ ਤੁਹਾਨੂੰ ਕੋਈ ਸਿੱਧਾ ਸਟਾਫ ਸਾਡਾ ਗੱਲ ਕਰਦਾ ਜਾਂ ਕੋਈ ਵੀ ਮੇਰੇ ਤੋਂ ਇਲਾਵਾ ਪਹਿਲਾ ਬੰਦਾ ਗੱਲ ਕਰਦਾ, ਤਾਂ ਮਤਲਬ ਉਹ ਤੁਹਾਡੀ ਕਾਲ ਫੇਕ ਹੋ ਗਈ।
ਤੇ ਤੁਸੀਂ ਪੈਸੇ ਨਹੀਂ ਪਾਉਣੇ ਓਨਾ ਚਿਰ, ਇਹ ਗੱਲ ਜ਼ਰੂਰ ਨੋਟ ਕਰ ਲਿਓ। ਬਈ ਹੁਣ ਤੁਸੀਂ ਕਹਿੰਦੇ ਹੋ ਸਾਨੂੰ ਪ੍ਰੀਮੀਅਮ ਸੈਗਮੈਂਟ ਵੀ ਦਿਖਾ ਦਿਓ, ਸਾਰਾ ਕੁਝ ਤੁਸੀਂ ਦੇਖ ਲਿਆ। ਅੱਛਾ, ਪ੍ਰੀਮੀਅਮ ਸੈਗਮੈਂਟ ਤੁਹਾਨੂੰ ਉਹ ਦਿਖਾਉਣ ਲੱਗਾ ਜਿਹੜਾ ਬਾਜ਼ਾਰ 'ਚ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਦਾ ਵਾਲਪੇਪਰ ਆ। ਬਾਈ ਜੀ, ਆਪਣਾ ਰੇਟ ਕੀ ਹੈ ਦੱਸੋ, ਫਾਇਦਾ ਕਰ ਦਿਓ ਨਾ ਸਾਰਿਆਂ ਦਾ। ਅੱਜ ਅੱਜ ਪੈਸੇ ਕਮਾਉਣੇ ਨਹੀਂ, ਬਸ ਲਟਾਉਣੇ ਆ ਲੋਕਾਂ ਨੂੰ।
ਭਾਜੀ ਭਾਜੀ ਪਹਿਲੀ ਤਾਂ ਗੱਲ ਹੈ, ਸਾਰਾ ਮਾਲ ਹੈ ਨਾ ਜਿਹੜਾ, ਬਹੁਤ ਵਧੀਆ ਬ੍ਰਾਂਡਾਂ ਦਾ ਮਾਲ ਹੈ, ਮਤਲਬ ਤੁਸੀਂ ਬਲੀਵ ਨਹੀਂ ਕਰਨਾ। ਆਹ ਦੇਖੋ ਭਾਜੀ, ਆਹ ਪੜ੍ਹੋ ਮਾੜਾ ਜਿਹਾ, ਮੇਡ ਇਨ ਜੈਪਨੀਜ਼।
ਹਾਂਜੀ, ਜਾਪਾਨ, ਹਾਂਜੀ,
ਇਹ ਸਾਰਾ ਜੈਪਨੀਜ਼ ਮਟੀਰੀਅਲ ਆ ਭਾਜੀ, ਇਹ ਲੋਕਾਂ ਨੂੰ ਲੱਭਿਆ ਵੀ ਨਹੀਂ ਮਿਲਦਾ,
ਕੋਈ ਕੋਰੀਅਨ, ਕੋਈ ਜਾਪਾਨ, ਕੋਈ ਕੁਛ ਹੈ ਨਾ।
ਸਾਰਾ ਬਾਹਰੋਂ ਆਉਂਦਾ ਭਾਜੀ।
ਅੱਛਾ, ਆਹ ਦੇਖੋ, ਜਿਹੜੇ ਸਾਡੇ ਬਹੁਤ ਸਾਰੇ ਦਰਸ਼ਕ ਕਹਿੰਦੇ ਹੁੰਦੇ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਸੇਵਾ ਕਰਨੀ ਆ, ਮੰਦਿਰ 'ਚ ਸੇਵਾ ਕਰਨੀ ਆ, ਮਸੀਹ ਸੇਵਾ ਕਰਨੀ ਜਾਂ ਪਿੰਡ ਦੇ ਸਕੂਲ 'ਚ ਲਾਉਣੇ ਆ, ਤੇ ਇਹ ਬਹੁਤ ਸੋਹਣਾ ਕੰਸੈਪਟ ਚੱਲ ਰਿਹਾ। ਬਹੁਤ ਸਾਰੇ ਐਨ ਆਰ ਆਈ ਭਰਾ ਡਾਇਰੈਕਟ ਇੱਥੇ ਆਰਡਰ ਕਰਦੇ ਆ। ਤੁਸੀਂ ਆਪਣੇ ਪਿੰਡ ਦੇ ਗੁਰਦੁਆਰੇ, ਮੰਦਿਰ ਦੇ ਵਿੱਚ ਇੱਥੋਂ ਆਰਡਰ ਕਰਕੇ ਸਮਾਨ ਭੇਜ ਸਕਦੇ ਹੈਗੇ ਆ। ਬਾਈ ਜੀ, ਇਹਦੇ ਵਿੱਚ ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਂਦੇ? ਇਹਦਾ ਰੇਟ ਤਾਂ ਦੱਸ ਦਿਓ ਮੈਨੂੰ।
ਇਹਦਾ ਰੇਟ ਤਾਂ ਤੁਹਾਨੂੰ ਦੱਸ ਦਿੰਦੇ ਆ, ਬਹੁਤ ਸਸਤਾ ਹੈ, ਹਜ਼ਾਰ ਰੁਪਏ 'ਚ ਕੱਢਿਆ ਸੀ, ਸਿਰਫ ਹਜ਼ਾਰ ਰੁਪਏ।
ਇਹ ਇਹ ਹਜ਼ਾਰ ਰੁਪਏ ਦੇ ਦੋਗੇ ਤੁਸੀਂ?
ਬਿਲਕੁਲ ਦੇ ਦਾਂਗੇ ਜੀ ਹਜ਼ਾਰ ਰੁਪਏ, ਬਿਲਕੁਲ ਵਿਕਦਾ ਜੀ ਇਹ।
ਇਹ ਬਾਈ ਬਾਜ਼ਾਰ ਦੇ ਵਿੱਚ ਤਾਂ ਬਾਈ ਬਾਈ ਸੌ, ਪੱਚੀ ਪੱਚੀ ਸੌ ਦੇ ਕੇ ਦੁਕਾਨਦਾਰ ਸਸਤਾ ਕਹੀ ਜਾਂਦੇ ਉਹਨੂੰ ਵੀ।
ਇਹ ਨਾ ਵੈਸੇ ਜਿਹੜੇ ਵੀਡੀਓ ਦੇਖੀ ਜਾਂਦੇ, ਜੇ ਕਿਸੇ ਭਰਾ ਨੇ ਲਿਆ ਹੋਊਗਾ ਹੈ ਨਾ ਇਸ ਰੇਟ 'ਚ ਮਾਲ, ਉਹਨੇ ਆਪ ਹੀ ਦੱਸ ਦੇਣਾ ਵੀ ਬਹੁਤ ਸਸਤਾ ਹਜ਼ਾਰ ਰੁਪਏ 'ਚ, ਕਿਉਂਕਿ ਇਹ ਸਾਰਾ ਬ੍ਰਾਂਡ ਹੈ, ਟੋਟਲ ਬ੍ਰਾਂਡ ਦਾ ਮਾਲ ਹੈ।
ਹਾਂਜੀ, ਇਹਦੇ ਵਿੱਚ ਨਾਲੇ ਹੋਰ ਦੇਖੋ, ਇਦਾਂ ਨਹੀਂ ਵੀ ਇੱਕ ਨਹੀਂ ਹੈਗਾ ਡਿਜ਼ਾਈਨ।
ਬਹੁਤ ਵੈਰਾਈਟੀ ਹੈ ਜੀ,
ਆ ਦੇਖੋ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਤੁਸੀਂ ਡਾਰਕ ਲੈਣਾ ਡਾਰਕ ਲੈ ਜਾਓ, ਤੁਸੀਂ ਲਾਈਟ ਦੇ ਵਿੱਚ ਲੈਣਾ ਲਾਈਟ 'ਚ ਲੈ ਲਓ, ਤੁਸੀਂ ਮਤਲਬ ਹਰ ਤਰ੍ਹਾਂ ਦੀ ਚੀਜ਼ ਜਿੱਦਾਂ ਤੁਹਾਡਾ ਇੰਟੀਰੀਅਰ ਡਿਜ਼ਾਈਨਰ ਕਹਿੰਦਾ ਤੁਹਾਨੂੰ ਉਹ ਚੀਜ਼ ਇੱਥੋਂ ਮਿਲ ਜਾਣੀ ਹੈਗੀ ਆ।
ਬਹੁਤ ਵੈਰਾਈਟੀ ਹੈ ਜੀ।
ਆਹ ਦੇਖੋ, ਜਿਹੜਾ ਮਰਜ਼ੀ ਲੈ ਜਾਓ, ਲਾਈਟ ਦੇ ਵਿੱਚ ਵੀ ਮਿਲ ਜੂਗੇ। ਤੁਸੀਂ ਆਪਣੀ ਦੁਕਾਨ ਬਣਾ ਰਹੇ ਹੋ, ਸ਼ੋਰੂਮ ਬਣਾ ਰਹੇ ਹੋ, ਘਰ ਬਣਾ ਰਹੇ ਹੋ, ਆਫਿਸ ਬਣਾ ਰਹੇ ਹੋ, ਤੇ ਮਤਲਬ ਤੁਸੀਂ ਇੱਥੋਂ ਲੈ ਜਾਓ, ਹਜ਼ਾਰ ਰੁਪਏ 'ਚ ਵਾਲਪੇਪਰ ਦੇਣਾ ਆ ਜਿਹੜਾ ਬਾਈ ਸੌ ਪੱਚੀ ਸੌ ਦਾ। ਸਿੱਧੋ ਸਿੱਧੀ ਜਿਹੀ ਗੱਲ ਆ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਵਾਲਪੇਪਰ ਲੈਣਾ, ਮਾਇਆ ਇੰਟੀਰੀਅਰ ਨੇ ਤੁਹਾਨੂੰ ਪੰਦਰਾਂ ਅਠਾਰਾਂ ਹਜ਼ਾਰ ਰੁਪਏ ਦੇ ਦੇਣਾ। ਇੰਨਾ ਵੱਡਾ ਡਿਫਰੈਂਸ ਇੱਥੋਂ ਨਿਕਲ ਜਾਂਦਾ ਆ। ਸੋ ਬਾਈ ਜੀ, ਮੈਂ ਦੇਖ ਰਿਹਾ ਇਹਦਾ ਇੱਕ ਦਾ ਸਾਈਜ਼ ਬੜਾ ਸੋਹਣਾ ਹੋ ਗਿਆ ਚੌੜਾਈ ਦੇ ਵਿੱਚ ਹਨਾ, ਇੱਕ ਇਹਦੀ ਮਜ਼ਬੂਤੀ ਬੜੀ ਆ।
ਇਹ ਭਾਜੀ ਡਬਲ ਲੇਅਰ ਦਾ ਪੇਪਰ ਹੈ ਸਾਰਾ।
ਹਾਂਜੀ,
ਜਿਹੜੇ ਉਹ ਪੇਪਰ ਹੁੰਦੇ ਦੋ ਲੇਅਰਾਂ ਦੇ ਬਣਦੇ ਆ, ਚਾਰ ਲੇਅਰਾਂ ਦਾ ਪੇਪਰ ਬਣਦਾ, ਇਹਨੂੰ ਡਬਲ ਲੇਅਰ ਪੇਪਰ ਕਹਿੰਦੇ ਆ।
ਠੀਕ ਹੈ।
ਪੈਂਹਠ ਸੌ ਰੁਪਏ ਦਾ ਰੋਲ ਹੈ, ਐਚ ਐਂਡ ਐਚ ਦਾ ਮਾਲ ਹੈ ਸਾਰਾ ਕਹਿ ਕੇ।
ਤੇ ਤੁਸੀਂ ਕਿੰਨੇ ਦੇਣਾ?
ਆਪਾਂ ਦੇਣਾ ਪੱਚੀ ਸੌ ਰੁਪਏ ਦਾ।
ਦੇਖੋ, ਪੈਂਹਠ ਪੈਂਹਠ ਸੌ ਦੇ ਜਿਹੜੇ ਵਾਲਪੇਪਰ ਤੁਸੀਂ ਲਏ ਆ ਜਾਂ ਲੈਣੇ ਸੀ, ਤੁਹਾਡੇ ਅਸੀਂ ਹੁਣ ਫਾਇਦੇ ਕਰ ਦਿੰਦੇ ਆ। ਪੈਂਹਠ ਸੌ ਵਾਲੇ ਵਾਲਪੇਪਰ ਸਿਰਫ ਪੱਚੀ ਪੱਚੀ ਸੌ ਚ ਲੈ ਜਾਓ। ਰੰਗ ਵੀ ਦੇਖੋ ਪੂਰੇ ਸ਼ਾਹੀ ਆ, ਟੌਪ ਦੀ ਪ੍ਰੀਮੀਅਮ ਕੁਆਲਿਟੀ ਤੁਹਾਨੂੰ ਅਸੀਂ ਦਿਖਾ ਰਹੇ ਆ। ਪੈਂਹਠ ਸੌ ਵਾਲਾ ਵਾਲਪੇਪਰ ਪੱਚੀ ਸੌ ਰੁਪਏ ਤੁਹਾਨੂੰ ਅਸੀਂ ਦਵਾਂਗੇ। ਬਾਈ ਜੀ, ਇਹਦਾ ਵੀ ਦੱਸੋ, ਆਹ ਸਾਈਜ਼ ਦੇ ਵਿੱਚ ਇਹਦਾ ਕੀ ਪ੍ਰਾਈਸ ਹੈਗਾ?
ਇਹ ਇੱਕੀ ਇੰਚ ਵਾਲਾ ਮਟੀਰੀਅਲ ਹੈ ਜੀ, ਹੈਵੀ ਗਲੋਸੀ ਦਾ ਪੇਪਰ ਹੈ ਸਾਰਾ, ਇਹ ਵੀ ਫੋਰ ਲੇਅਰ ਦਾ ਪੇਪਰ ਹੈ।
ਓਕੇ,
ਇਹ ਪੰਦਰਾਂ ਸੌ ਰੁਪਏ ਦੀ ਰੇਂਜ ਹੈ, ਸਾਰਾ ਡੀਜੀ ਦਾ ਮਾਲ ਹੈ ਇਹ।
ਅੱਛਾ, ਡੀਜੀ ਦਾ ਮਾਲ ਹੈ ਇਹ ਸਾਰਾ, ਹਨਾ?
ਇਹ ਭਾਜੀ ਕੰਪਨੀਆਂ ਨਾ, ਇਹ ਦੁਕਾਨਦਾਰਾਂ ਨੂੰ ਪਤਾ ਇਹ ਕਿਹੜੀਆਂ ਕੰਪਨੀਆਂ ਦੇ ਮੈਂ ਨਾਂ ਬੋਲੀ ਜਾਂਦਾ।
ਹਾਂ
ਆਹ ਦੇਖੋ, ਸਾਰਾ ਡੀਸੀ ਦਾ ਮਾਲ ਹੈ, ਟੋਟਲ ਸੌ ਪਰਸੈਂਟ ਓਰੀਜਨਲ ਹੈ।
ਹਾਂਜੀ
ਇਹ ਕੰਪਨੀ ਦੀ ਸਟੈਂਪ ਲੱਗੀ ਹੋਈ ਆ, ਆਹ ਦੇਖੋ, ਸੌ ਪਰਸੈਂਟ ਓਰੀਜਨਲ ਮਟੀਰੀਅਲ ਹੈ,
ਹਾਂ ਹਾਂਜੀ। ਦੇਖੋ, ਤੁਹਾਡੇ ਮਨ 'ਚ ਇਹ ਹੁੰਦਾ ਵੀ ਆਨਲਾਈਨ ਸਾਨੂੰ ਸਭ ਤੋਂ ਸਸਤਾ ਮਿਲਦਾ, ਪਰ ਇਹਨਾਂ ਨੇ ਇਹ ਵੀ ਭੇਦ ਖੋਲ੍ਹਤੇ, ਤੁਹਾਨੂੰ ਆਨਲਾਈਨ ਨਾਲੋਂ ਵੀ ਚਾਰ ਚਾਰ ਗੁਣਾ, ਤਿੰਨ ਤਿੰਨ ਗੁਣਾ ਸਸਤੇ ਵਾਲਪੇਪਰ ਦੇ ਰਹੇ ਹੋ, ਵੀ ਬ੍ਰਾਂਡਡ। ਤੁਸੀਂ ਚੈੱਕ ਕਰ ਲਿਓ ਭਾਵੇਂ ਆਨਲਾਈਨ ਚਾਹੇ ਸਕੈਨ ਮਾਰ ਕੇ, ਉਹਦੇ ਨਾਲੋਂ ਵੀ ਅੱਧੇ ਰੇਟ ਤੇ ਵਾਲਪੇਪਰ ਤੁਹਾਨੂੰ ਦੇਈ ਜਾਂਦੇ। ਬਹੁਤ ਸਾਰੀ ਵੈਰਾਈਟੀ ਹੈ, ਸੋ ਛੇਤੀ ਆ ਜਾਓ। ਹੁਣ ਇੱਧਰ ਉੱਧਰ ਜਾ ਕੇ ਐਵੇਂ ਕੂੜਾ ਖੱਟਾ ਲੈਣ ਦੀ ਲੋੜ ਨਹੀਂ ਹੈ ਜੀ। ਪੰਜ ਸੌ, ਸੱਤ ਸੌ, ਅੱਠ ਸੌ, ਉਹ ਇੱਕ ਇੱਕ ਲੇਅਰ ਦੇ ਵਾਲਪੇਪਰ ਆ। ਤੁਸੀਂ ਮਾੜਾ ਜਿਹਾ ਪਾਣੀ ਦਾ ਛਿੱਟਾ ਮਾਰੋ, ਵਾਲਪੇਪਰ ਸਾਡਾ ਗਲ ਜਾਂਦਾ। ਉਹ ਵਾਲਪੇਪਰ ਨਹੀਂ ਐਕਚੁਅਲੀ, ਉਹ ਦਿੰਦੇ ਹੀ ਤੁਹਾਨੂੰ ਕਾਗਜ਼ ਦੇ ਟੁਕੜੇ ਆ। ਇਹ ਤੁਹਾਨੂੰ ਐਕਚੁਅਲ ਦੇ ਵਿੱਚ ਵਾਲਪੇਪਰ ਦੀ ਦੁਕਾਨ ਤੇ ਮੈਂ ਲੈ ਕੇ ਆਇਆ, ਜਿੱਥੇ ਲੋਕਾਂ ਦੇ ਫਾਇਦੇ ਹੋ ਰਹੇ ਆ। ਸੋ ਬਾਈ ਜੀ, ਮੈਂ ਤਾਂ ਚੈਲੰਜ ਕਰਤਾ ਲੋਕਾਂ ਨੂੰ ਵੀ, ਦੁਕਾਨਦਾਰਾਂ ਨੂੰ ਵੀ, ਜਦੋਂ ਤੁਸੀਂ ਲੋਕਾਂ ਦੇ ਵਾਲਪੇਪਰ ਲੈਂਦੇ ਹੋ, ਪਾਣੀ ਦਾ ਛਿੱਟਾ ਹੀ ਮਾਰਦੇ ਹੋ ਤੇ ਵਾਲਪੇਪਰ ਸਾਰਾ ਪਾੜ ਜਾਂਦਾ, ਖਰਾਬ ਹੋ ਜਾਂਦਾ। ਤੁਸੀਂ ਕਿੰਨੀ ਕੁ ਗਾਰੰਟੀ ਲੈਂਦੇ ਹੋ ਆਪਣੇ ਵਾਲਪੇਪਰ ਦੀ?
ਫੁੱਲ ਗਰੰਟੀ ਹੈ ਜੀ। ਵਾਲਪੇਪਰ ਹੰਡਰਡ ਪਰਸੈਂਟ ਵਾਸ਼ੇਬਲ ਹੁੰਦਾ, ਪਰ ਜੇ ਕਿਸੇ ਦੇ ਸਲਾਬ ਹੈ, ਉਹ ਥੱਲੇ ਪਹਿਲਾਂ U W P C sheet ਲਵਾਵੇ, ਪਲਾਸਟਿਕ ਦੀ ਸ਼ੀਟ ਆਉਂਦੀ ਹੈ, ਉਹਦੇ ਉੱਪਰ ਪੇਪਰ ਲਾ ਦਿਓ, ਪੰਜ ਸਾਲ ਦੀ ਗਰੰਟੀ 'ਚ ਸਾਡਾ ਪੇਪਰ ਖਰਾਬ ਹੋ ਜੇ।
ਪਰ ਮੈਨੂੰ ਯਕੀਨ ਨਹੀਂ ਹੁੰਦਾ ਪਾਣੀ ਦੇ ਵਿੱਚ ਵਾਲਪੇਪਰ ਚੱਲ ਜਾਵੇ ਤਾਂ ਉਹਨੂੰ ਹੋਵੇ ਕੁਛ ਨਾ।
ਪਰ
ਇੱਦਾਂ ਕਿੱਦਾਂ ਪੋਸੀਬਲ ਆ ਬਾਈ?
ਤੁਸੀਂ ਜਿਹੜਾ ਮਰਜ਼ੀ ਪੇਪਰ ਪਾੜ ਲਓ, ਜਿਹੜਾ ਤੁਹਾਡਾ ਚਿੱਤ ਮੰਨਦਾ ਉਹ ਪੇਪਰ ਪਾੜ ਲਓ ਤੇ ਪਾੜ ਲਓ।
ਬਾਈ ਮੈਂ ਸੱਚੀ ਪਾੜ ਕੇ ਪਾਣੀ 'ਚ ਡੁਬਾਉਣਾ ਇਹ।
ਤੇ ਪਾਉਣਾ ਇਹ ਹੈ ਹੀ ਵਾਰ ਵਾਟਰਪ੍ਰੂਫ, ਜਦੋਂ ਜਿਹੜਾ ਮਰਜ਼ੀ ਜਿਹੜਾ ਤੁਹਾਨੂੰ ਲੱਗਦਾ ਉਹ ਪਾੜੋ, ਜਿਹੜਾ ਜੀ ਕਰਦਾ ਉਹ ਚੱਕੋ,
ਓਕੇ, ਆਹ ਲਓ, ਆਹ ਵਾਲਪੇਪਰ ਆ ਜੀ, ਜਿਹੜਾ ਮਰਜ਼ੀ ਚੱਕ ਲੈਂਦੇ ਆ। ਚਲੋ ਆਪਾਂ ਆਹ ਹੀ ਚੱਕ ਲੈਂਦੇ ਆ। ਦੇਖੋ ਪ੍ਰੋਪਰ ਆਹ ਹੈਗਾ, ਦੇਖੋ ਪ੍ਰੋਪਰ ਵਾਲਪੇਪਰ ਆ। ਇਹਨੂੰ ਆਪਾਂ ਆਹ ਲਓ, ਇੰਨਾ ਕੁ ਪਾੜ ਹੀ, ਇਹ 'ਚ ਪਾੜ ਲਵਾਂ।
ਪਾੜ ਲਓ, ਪਾੜ ਲਓ ਜੀ, ਕੁਛ ਨਹੀਂ ਹੁੰਦਾ।
ਆਹ ਲਓ, ਆਹ ਲਓ, ਆਹ ਪਾੜ ਲਿਆ ਤੁਹਾਡੇ ਸਾਹਮਣੇ ਰੋਲ ਦੇ ਵਿੱਚੋਂ ਵਾਲਪੇਪਰ ਹਨਾ। ਇਹਨੂੰ ਹੁਣ ਆਪਾਂ ਆਹ ਦੇਖੋ, ਆਹ ਪਾਣੀ ਦੇ ਵਿੱਚ ਆ, ਆਹ ਪਾਣੀ ਦੀ ਬਾਲਟੀ ਭਰ ਲਈ ਪਾਣੀ ਦੇ ਨਾਲ। ਆਹ ਵਾਲਪੇਪਰ ਆ, ਦੇਖੋ ਪ੍ਰੋਪਰ ਚੈੱਕ ਕਰ ਲਓ ਫਰੰਟ ਬੈਕ ਇਹਦਾ। ਇਹਨੂੰ ਹੁਣ ਆਪਾਂ ਪਾਣੀ ਦੀ ਬਾਲਟੀ ਡੋਬਤਾ, ਇਹਨੂੰ ਚੰਗੀ ਤਰ੍ਹਾਂ ਇਹਦੀ ਐਸੀ ਤੈਸੀ ਦੇਤੀ, ਇਹਦਾ ਕੱਢਤਾ ਕਚੁੰਬਰਾ। ਲਓ, ਇੰਨਾ ਤਾਂ ਨਹੀਂ ਬੁਰਾ ਹਾਲ ਤੁਸੀਂ ਕਰ ਸਕਦੇ ਵਾਲਪੇਪਰ, ਜਿੰਨੀ ਜੂਨ ਮੈਂ ਖਰਾਬ ਕਰਤੀ ਆ। ਲਓ, ਪੂਰੀ ਤਰ੍ਹਾਂ ਨਿਚੋੜਤਾ, ਇੰਨਾ ਪਾਣੀ 'ਚ ਡੋਬ ਕੇ ਹੁਣ ਆਪਾਂ ਦੇਖ ਰਹੇ ਨੇ ਕੁਛ ਹੁੰਦਾ। ਇਹ ਆ ਲਓ, ਵਾਲਪੇਪਰ ਨੂੰ ਕੁਛ ਨਹੀਂ ਹੋਇਆ, ਪਾਣੀ ਬਾਹਰ ਡੁੱਲ ਗਿਆ, ਪਾਣੀ ਦੀ ਐਸੀ ਤੈਸੀ ਹੋ ਗਈ। ਇਹਨਾਂ ਨੇ ਵਾਲਪੇਪਰ ਦੀ ਇੱਥੇ ਤੱਕ ਗਾਰੰਟੀ ਆ। ਦੇਖੋ ਜਿੱਦਾਂ ਮਰਜ਼ੀ ਨਿਚੋੜ ਲਾ ਲਓ, ਇਹਨੂੰ ਕੁਛ ਨਹੀਂ ਹੁੰਦਾ।
ਇਹ ਕੱਪੜੇ ਨੇ ਭਾਜੀ, ਇਹ ਨਹੀਂ ਖਰਾਬ ਹੁੰਦੇ।
ਬਾਈ ਇਹ ਤਾਂ ਇਹ ਤਾਂ ਤਰਪੈਲ ਨਾਲ ਵੀ ਮਜ਼ਬੂਤ ਆ ਸਾਡਾ ਵਾਲਪੇਪਰ।
ਜੇ ਪੇਪਰ ਹੁੰਦਾ ਹੁਣ ਨੂੰ ਗਲ ਗਿਆ ਸੀ ਇਹ। ਆ ਲਓ, ਹਲੋ, ਮੋਰੀਆਂ ਵੀ ਨਹੀਂ ਹੁੰਦੀਆਂ ਇਹ 'ਚ।
ਸੋ ਇਹਨੂੰ ਦੇਖੋ, ਹਾਂ, ਸੋ ਤੁਸੀਂ ਭਾਵੇਂ ਜਿੱਦਾਂ ਕਹਿੰਦੇ ਹੋ ਨਾ ਟੂਟੀ ਵਾਲਾ ਪੈਪ ਲਾ ਕੇ ਪਾ ਲਓ, ਆ ਲਓ, ਐਦੋਂ ਵੱਧ ਮਜ਼ਬੂਤੀ ਕਿਸੇ ਨੇ ਨਹੀਂ ਦੇਣੀ, ਕੋਈ ਦੁਕਾਨਦਾਰ ਚੈਲੰਜ ਨਹੀਂ ਲੈ ਸਕਦਾ।
ਹਲੋ,
ਪਾਣੀ ਨੂੰ ਵੀ ਡਬੋ ਕੇ ਦੇਖ ਲਿਆ, ਵਾਟਰਪ੍ਰੂਫ ਵਾਲਪੇਪਰ ਦੋ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ, ਪੰਜ ਸੌ ਰੁਪਏ ਦਾ, ਅੱਠ ਸੌ ਰੁਪਏ ਦਾ, ਹਜ਼ਾਰ ਰੁਪਏ ਦਾ, ਇੰਨੇ ਘੱਟ ਰੇਟ ਕਿਸੇ ਨੇ ਨਹੀਂ ਦੇਣੇ। ਤੁਹਾਡਾ ਘਰ ਦਾ ਕਮਰਾ ਦੋ ਸੌ ਵਾਲੇ ਵਾਲਪੇਪਰ ਨਾਲ ਸੋਲਾਂ ਸੌ ਰੁਪਏ 'ਚ ਤਿਆਰ ਹੋ ਜਾਂਦਾ। ਨਾ ਰੰਗ ਨਾਲ ਤਿਆਰ ਹੋਣਾ, ਲੱਕੜ ਦਾ ਕੰਮ ਕਰਾਉਂਗੇ ਮਹਿੰਗਾ, ਪੀਵੀਸੀ ਰੰਗ ਮਹਿੰਗਾ, ਉਹ ਲੂਬਰ ਲਾਬਰ ਜੇ ਚੱਲਦੇ ਉਹਨਾਂ 'ਚ ਵੀ ਮਹਿੰਗਾ। ਬਾਈ ਜੀ ਇੱਕ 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 ਹੋਰ ਦੱਸ ਦਿਓ, ਆ ਸਾਡੇ ਭਰਾਵਾਂ ਭੈਣਾਂ ਨੇ ਵੀਡੀਓ ਸ਼ੇਅਰ ਕਰਨੀ ਆ, ਤੁਸੀਂ ਗਿਫਟ ਦਿੰਦੇ ਹਰ ਵਾਰ, ਐਤਕੀ ਵੀ ਦਿਓ ਕੁਛ।
ਸਭ ਤੋਂ ਸਸਤਾ ਪ੍ਰੋਡਕਟ ਹੈ ਜੀ। ਹਾਂਜੀ ਹਾਂਜੀ ਜੀ। ਜਿਹੜਾ ਬੰਦਾ ਸਭ ਤੋਂ ਵੱਧ ਸ਼ੇਅਰ ਕਰੂਗਾ, ਸਾਨੂੰ ਸਕਰੀਨਸ਼ਾਟ ਜ਼ਰੂਰ ਭੇਜੋ, ਹਨਾ।
ਹਾਂ ਹਾਂਜੀ,
ਸੱਤ ਤੋਂ ਇੱਕ ਦਸ ਬਾਏ ਦਸ ਦੇ ਅੱਠ ਰੋਲ ਜਿਹੜੇ ਦੁਕਾਨ ਚੋਂ ਉਹਨੂੰ ਪਸੰਦ ਹੈ, ਉਹ ਫ੍ਰੀ ਹੈ ਉਹਨੂੰ, ਜਿਹੜਾ ਮਰਜ਼ੀ ਕਲਰ ਲੈ ਲਓ।
ਅੱਛਾ, ਭਾਵੇਂ ਆਹ ਲੈ ਜਾਈਏ ਕਲਰ ਅਸੀਂ। ਸੋ ਲਓ ਜੀ, ਸਾਡੀ ਹੁਣੇ ਚੱਲਦੀ ਚੱਲਦੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜਿਹੜਾ ਵੱਧ ਵੀਡੀਓ ਸ਼ੇਅਰ ਕਰੂਗਾ ਉਹਦੇ ਘਰ ਦਾ ਇੱਕ ਕਮਰੇ ਦਾ ਵਾਲਪੇਪਰ ਬਿਲਕੁਲ ਫ੍ਰੀ ਦਵਾਂਗੇ। ਜਿਹੜਾ ਮਰਜ਼ੀ, ਲੋਕਾਂ ਦੇ ਕੋਲ ਇਦਾਂ ਦੀ ਆਪਸ਼ਨ ਨਹੀਂ ਦੇਣੀ ਵੀ ਆਹ ਦੇਣਾ ਕਾਹ ਦੇਣਾ, ਜਿਹੜਾ ਮਰਜ਼ੀ ਹੱਥ ਲਾ ਦਿਓ, ਚੱਕ ਕੇ ਲੈ ਜਾਓ, ਤੁਹਾਨੂੰ ਅਸੀਂ ਦੇ ਦਿਆਂਗੇ। ਜਿਹੜਾ ਵੱਧ ਵੀਡੀਓ ਸ਼ੇਅਰ ਕਰਕੇ ਚੰਗੇ ਕਮੈਂਟ ਕਰਕੇ ਸਾਨੂੰ ਸਕਰੀਨਸ਼ਾਟ ਭੇਜ ਦੂਗਾ ਜਾਂ ਇੱਥੇ ਲੈ ਕੇ ਆਊ, ਜਿਹੜਾ ਬੈਸਟ ਹੋਊਗਾ ਉਹਨੂੰ ਅਸੀਂ ਅਗਲੀ ਵੀਡੀਓ ਕਾਲ ਆ ਕੇ ਤੁਹਾਡੇ ਸਾਹਮਣੇ ਹੀ ਕੱਢਾਂਗੇ, ਜਿਹੜਾ ਲੱਕੀ ਕਸਟਮਰ ਹੋਇਆ ਹਨਾ ਇਹਨਾਂ ਦਾ। ਸੋ ਛੇਤੀ ਆ ਜਾਓ, ਆਉਣਾ ਤੁਸੀਂ ਮਾਇਆ ਇੰਟੀਰੀਅਰ ਆ, moga ਸ਼ਹਿਰ ਚ ਆਉਣਾ। ਬਈ ਐਡਰੈਸ ਦੱਸ ਦਿਓ।
moga ਸ਼ਹਿਰ ਜੀ, ਮਾਇਆ ਇੰਟੀਰੀਅਰ, ਨਿਊ ਟਾਊਨ ਚਾਰ ਨੰਬਰ ਦੇ ਸਾਹਮਣੇ ਸਾਡਾ ਸ਼ੋਰੂਮ ਹੈ ਜੀ। ਫਲੈਕਸਾਂ ਵੀ ਲੱਗੀਆਂ ਹੋਈਆਂ ਮਾਇਆ ਇੰਟੀਰੀਅਰ ਦੀਆਂ, ਸਾਈਨ ਬੋਰਡ ਲੱਗੇ ਹੋਏ ਆ ਸਾਡੇ ਬਾਹਰ। ਸੋ ਤੁਸੀਂ ਆ ਕੇ ਕਾਲ ਵੀ ਕਰ ਸਕਦੇ ਹੋ ਜੀ ਇਸ ਨੰਬਰ ਤੇ।
ਨੰਬਰ ਸਕਰੀਨ ਤੇ ਹੈਗਾ, ਹੁਣੇ ਕਾਲ ਕਰੋ ਤੇ ਆ ਜਾਓ। ਵੱਡੇ ਫਾਇਦੇ, ਚਾਹੇ ਤੁਸੀਂ ਪੰਜਾਬ ਚੋਂ, ਤੁਸੀਂ ਹਿਮਾਚਲ ਪ੍ਰਦੇਸ਼ ਚੋਂ, ਜੰਮੂ ਕਸ਼ਮੀਰ, ਹਰਿਆਣਾ, ਰਾਜਸਥਾਨ, ਜਿੱਥੋਂ ਮਰਜ਼ੀ ਇੱਥੇ ਆ ਜਾਓ। ਮੈਂ ਬਾਰ-ਬਾਰ ਕਹਿੰਦਾ, ਪੰਜਾਹ ਹਜ਼ਾਰ ਵਾਲਾ ਵਾਲਪੇਪਰ ਤੁਹਾਨੂੰ ਅਸੀਂ ਪੰਦਰਾਂ ਅਠਾਰਾਂ ਹਜ਼ਾਰ 'ਚ, ਵੀਹ ਹਜ਼ਾਰ 'ਚ ਦੇ ਦੇਣਾ, ਵੱਡੇ ਫਾਇਦੇ। ਐਨ ਆਰ I ਭੈਣ ਭਰਾ ਡਾਇਰੈਕਟ ਵੀਡੀਓ ਕਾਲ ਕਰ ਲਓ, ਵੀਡੀਓ ਕਾਲ ਦੇ ਜ਼ਰੀਏ ਸ਼ੋਪਿੰਗ ਕਰ ਲਓ। ਤੁਹਾਡੇ ਪੈਸਿਆਂ ਦੀ ਵੀ ਜ਼ਿੰਮੇਵਾਰੀ ਸਾਡੀ, ਤੁਹਾਡਾ ਜਿਹੜਾ ਮਾਲ ਤੁਹਾਡੇ ਘਰ ਤੱਕ ਜਾਊਗਾ ਉਹ ਵੀ ਜ਼ਿੰਮੇਵਾਰੀ ਸਾਡੀ। ਇੱਥੇ ਕੋਈ ਵੀ ਫਰਾਡ ਨਹੀਂ ਹੈਗਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, moga.